ਜਾਂਦੇ ਹੋ ਬੈਠੇ ਇੱਥੇ ਨਾ, ਤੁਹਾਨੂੰ ਅੱਜ ਮੈਂ ਕੀ ਕਹਿ ਕੇ ਤੋਰਿਆ ਸੀ ਵੀ ਕੁੜੀ ਨੂੰ ਮੈਂ ਸ਼ਹਿਰ ਲੈ ਕੇ ਜਾਣਾਗਾ।
ਮੇਰੇ ਨਾ ਸਾਰਾ ਕੁਝ ਦਿਮਾਗ 'ਚ ਹੁੰਦਾ, ਧਿਆਨ 'ਚ ਹੁੰਦਾ। ਠੀਕ ਹੈ ਨਾ, ਮਾਂ ਨਾ ਬਣਿਆ ਕਰ।
ਮੇਰੀ ਗੱਲ ਹਾਏ ਰੱਬਾ ਮੇਰਿਆ, ਮੈਨੂੰ ਮਾਂ ਬਣਨ ਦੀ ਕੀ ਲੋੜ ਹੈਗੀ, ਕੁੜੀ ਦੀ ਟੈਨਸ਼ਨ ਖਾਈ ਜਾਂਦੀ ਹੈਗੀ।
ਤੇਰੀ ਨਾ ਕੱਲੀ ਦੀ ਨਹੀਂ ਹੈਗੀ ਉਹ, ਮੈਨੂੰ ਵੀ ਹੈਗੀ ਆ ਟੈਨਸ਼ਨ।
ਮੇਰੀ ਗੱਲ ਸੁਣੋ, ਜੁਗਨੂ ਵੀ ਆਇਆ ਸੀ, ਮੈਂ ਤਾਂ ਜੁਗਨੂ ਨੂੰ ਵੀ ਸੁਨੇਹਾ ਲਾਇਆ ਸੀਗਾ।
ਪਤਾ ਮੈਨੂੰ, ਮਿਲਿਆ ਸੀ ਜੁਗਨੂ ਮੈਨੂੰ।
ਮਿਲਿਆ ਸੀ ਮੈਨੂੰ ਜੁਗਨੂ, ਪਹਿਲਾਂ ਦਸ ਘਰ ਮੰਗ ਲਏ, ਕੋਈ ਨਹੀਂ ਮੰਗੇ ਵੇ ਪੈਸੇ ਦਿੰਦਾ। ਅਗਲਿਆਂ ਨੂੰ ਇਹ ਆ ਵੀ ਪਤਾ ਨਹੀਂ ਮੋੜਨਗੇ ਕਿੱਥੋਂ। ਮੇਰੀ ਗੱਲ ਸੁਣੋ, ਇਹਨਾਂ ਦਾ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋਗੇ ਵੀ ਭਾਈ ਹੁਣ ਮੈਂ ਤਾਂ ਕਿਸੇ ਦੇ ਦਿਹਾੜੀ ਜੋਤੇ ਵੀ ਨਹੀਂ ਜਾਂਦਾ ਵੀਰ ਜੀ ਤੋਂ ਮੈਂ ਪੈਸੇ ਲੈ ਲੂੰਗਾ।
ਫਿਰ ਨਹੀਂ ਦਿੱਤੇ ਯਾਰ ਅਗਲੇ ਨੇ, ਗਲ ਪੈ ਜਾ ਮੈਂ।
ਮੇਰੇ ਤੇ ਕੋ ਖਿਜੀ ਜਾਂਦੇ ਹੋਗੇ ਫਿਰ।
ਉਹ ਤਾਂ ਕਹਿੰਦਾ ਦਸ ਹਜ਼ਾਰ ਪਹਿਲਾਂ ਦੇਣਾ, ਉਦੋਂ ਤਾਂ ਕਹੀ ਗਈ ਕੁੜੀ ਨੂੰ ਨਾ ਭਾਈ ਆਪਣੇ ਕੱਲੀ ਭੈਣ ਆ, ਕੱਲੀ ਭੈਣ ਆ ਤੇਰੇ, ਉਹਨੂੰ ਦਸ ਹਜ਼ਾਰ ਰੁਪਇਆ ਦੇਵਾਂਗੇ, ਦਸ ਹਜ਼ਾਰ ਰੁਪਇਆ ਦੇਵਾਂਗੇ, ਘਰੋਂ ਚੱਕ ਕੇ ਤੂੰ ਸ਼ਾਂਪਾਂ ਫੜਾ ਦੇ।
ਹਮ, ਮੇਰੀ ਗੱਲ ਸੁਣ, ਜੇ ਮੈਂ ਨਾ ਨਾ ਖੜਦੀ ਬਰਾਬਰ ਜਾ ਕੇ, ਕੋਈ ਨਹੀਂ ਵਰਤਣ ਵਾਲਾ ਹੈਗਾ ਤੇਰੇ ਨਾਲ, ਤੈਨੂੰ ਹੀ ਮਿਹਣੇ ਦੇਣੇ ਸੀਗੇ ਅਗਲੇ ਨੇ। ਇਹ ਤਾਂ ਨਹੀਂ ਸੀ ਕਹਿਣਾ ਵੀ ਭਰਾ ਗਰੀਬ, ਅਗਲਾ ਕਹੂਗਾ ਅੱਜ ਜਦੋਂ ਦੀ ਆਈ ਆ ਇਹਨੇ ਬਦਲਤਾ ਭਰਾ ਨੂੰ।
ਹੁਣ ਫਿਰ ਮੇਰੀ ਧੀ ਨਾਲੋਂ ਸਾਰੇ ਨੇੜੇ ਹੋ ਗਏ, ਹੁਣ ਮੈਂ ਕੀ ਕਰਾਂ ਦੱਸ ਦੇ ਮੈਨੂੰ। ਹੁਣ ਮੈਂ ਤਾਂ ਕੋਈ ਚੀਜ਼ ਵੀ ਨਹੀਂ ਗਹਿਣੇ ਧਰਨ ਜੋਗਾ ਵੀ ਧਰ ਕੇ ਉਹਨੂੰ ਕੁੜੀ ਨੂੰ ਦਵਾਈ ਦਵਾ ਦਿਆਂ ਮੈਂ। ਉਹਨੇ ਨੰਗਾ ਚਿੱਟਾ ਜਵਾਬ ਦੇਤਾ ਮੈਨੂੰ।
ਜੇ ਨਾ ਜਾਣ,
ਤੜਕੇ ਕਹਿੰਦਾ ਤੜਕੇ ਡਰਾਮੇ ਕਰਨ ਲੱਗ ਗਿਆ, ਹੁਣ ਆਉਂਦਾ ਹੋਇਆ ਹੁਣ ਉਹ ਕਿਹਾ ਹੁਣ ਡਰਾਮੇ ਕਰਨ ਲੱਗ ਗਿਆ। ਦੋ ਲੱਖ ਰੁਪਇਆ ਉਹਦੇ ਸਾਲੇ ਨੂੰ ਤਾਂ ਦੇਤਾ, ਗੱਲ ਕਰੀ ਜਾਂਦਾ ਸੀ ਫੋਨ ਤੇ, ਕਹਿੰਦਾ ਵੀ ਤੇਰੇ ਦੀ ਹੈ ਨਹੀਂਗੇ।
ਮੇਰੀ ਗੱਲ ਤਾਂ ਸੁਣ ਲੈ। ਚੱਲ ਮੈਨੂੰ ਪਤਾ ਤੁਸੀਂ ਗੁੱਸੇ 'ਚ ਪੈਸੇ ਨਹੀਂ ਬਣੇ, ਉਹ ਵੱਖਰੀ ਗੱਲ ਆ। ਫਿਰ ਤੁਸੀਂ ਭੈਣ ਨੂੰ ਹੀ ਲਾ ਕੇ ਪੁੱਛ ਲਓ, ਖਬਰਾਂ ਕੁੜੀ ਦੇ ਇਲਾਜ ਜੋਗੇ ਮਿਲ ਜਾਣ।
ਯਾਰ ਮੈਥੋਂ ਨਹੀਂ ਕਿਸੇ ਅੱਗੇ ਹੱਥ ਅੱਡੇ ਜਾਂਦੇ, ਠੀਕ ਆ ਨਾ, ਕਰ ਲੈਣਾ ਮੈਂ ਗੱਲ ਕੋਈ ਨਾ ਕਿਤੋਂ ਹੋਰ ਹੱਲ ਕਰ ਦਿੰਦਾ ਮੈਂ।
ਯਾਰ ਮੇਰੀ ਗੱਲ ਤਾਂ ਸੁਣ।
ਤੇਰੀ ਨਾ ਨਾਲੇ ਰਹੀ ਗੱਲ ਕੱਲੀ ਦੀ ਧੀ ਨਹੀਂ ਹੈਗੀ, ਮੈਨੂੰ ਸਾਰਾ ਫਿਕਰ ਆ, ਮੈਂ ਆਪੇ ਕਰ ਲੂੰਗਾ। ਯਾਰ ਮੈਨੂੰ ਵੇਚ ਦੇ, ਹੋਰ ਤਾਂ ਕੋਈ ਹੱਲ ਨਹੀਂ।
ਗੱਲ ਵੇਚਣ ਬੂਚਣ ਵਾਲੀ ਕਿਹੜੀ ਹੈਗੀ? ਮੈਂ ਕਿਹਾ ਵੀ ਮੈਂ ਫੈਕਟਰੀ 'ਚ ਲੱਗ ਜਾਂਦੀ ਆ ਨਾ, ਤੂੰ ਮੈਨੂੰ ਉਹ ਲੱਗਣ ਦਿੰਨਾ ਗਾ
ਤੇ ਕੁੜੀ ਨੂੰ ਕੌਣ ਦੇਖੂਗਾ?
ਨਾ। ਮੇਰੀ ਗੱਲ ਸੁਣ ਫਿਰ,
ਯਾਰ ਸਮਾਂ ਤਾਂ ਦੇਈਦਾ ਹੁੰਦਾ, ਇੱਕ ਦਿਨ ਚ ਕਿੱਥੋਂ ਹਾਜ਼ਰ ਕਰਦੇ ਆ, ਬਸ ਇੱਕ ਅੱਧਾ ਦਿਨ ਰੁਕ ਜਾ। ਇਹੀ ਗੱਲ ਆ।
ਮੇਰੀ ਗੱਲ, ਹਾਏ ਰੱਬਾ, ਗੱਲ ਤਾਂ ਸੁਣ ਲਓ ਮੇਰੀ।
ਭੈਣ ਇਹ ਡਰਾਮੇ ਕਰਨ ਲੱਗ ਜਾਂਦੇ ਘਰੇ ਆਉਣ ਵੇਲੇ।
ਤੁਹਾਨੂੰ ਡਰਾਮੇ ਲੱਗਦੇ ਹੈਗੇ। ਜਵਾਕੜੀ ਕਿਵੇਂ ਬਸ ਉਵੇਂ ਕਿੰਨੀ ਬਿਮਾਰ ਹੈਗੀ, ਕਦੇ ਉਧਰ ਖੇਡ ਲੈਂਦੀ ਹੈ, ਕਦੇ ਉਧਰ ਖੇਡ ਲੈਂਦੀ ਹੈਗੀ। ਮੈਂ ਕੀ ਕਰਾਂ, ਮੇਰੀ ਵੀ ਜਾਨ ਨਿਕਲਦੀ ਹੈਗੀ, ਢਿੱਡੋਂ ਜੰਮੀ ਹੋਈ ਹੈਗੀ। ਅੱਜ ਨਾ ਜੇ ਆਪਾਂ ਗਏ ਸ਼ਹਿਰ, ਜਿਹੜਾ ਕੁਝ ਖਾਣਾ ਹੋਇਆ ਸਾਰਾ ਕੁਝ ਲੈ ਕੇ ਆਵਾਂਗੇ। ਗੱਲ ਸੁਣੋ, ਮੈਨੂੰ ਲੱਗਦਾ ਨਾ ਉਧਰ ਹੀ ਨਾ ਲੰਘ ਜਾਣ ਟਿਫਨ ਚੱਕ ਕੇ। ਗੱਲ ਸੁਣੋ ਮੇਰੀ, ਹਾਏ ਰੱਬਾ,
ਉਹ ਆਉਣਾ ਯਾਰ ਬਾਥਰੂਮ ਚ ਆ।
ਮੇਰੀ ਗੱਲ ਸੁਣੋ ਆ ਕੇ।
ਹਾਂ ਦੱਸ।
ਮੇਰੀ ਗੱਲ ਸੁਣੋ, ਕੁੜੀ ਦਾ ਨਾ ਬਾਲਾ ਬੁਰਾ ਹਾਲ ਹੈਗਾ ਤੇ ਅੱਜ ਉਹਨੂੰ ਪੈਸੇ ਹੀ ਪੁੱਛ ਲਿਓ ਤੁਸੀਂ।
ਪੈਸੇ ਉਹਨੂੰ ਪੁੱਛਦਾ ਮੈਂ, ਇਹਦੇ ਨਾਲ ਮੁੜ ਕੇ ਟੈਸਟ ਦੁਬਾਰਾ ਕਰਾ ਕੇ ਲਿਆਈ। ਫਿਰ ਕੀ ਕਹਿੰਦਾ ਸੀ ਡਾਕਟਰ? ਕਹਿੰਦਾ ਕਿੰਨੇ ਦਿਨਾਂ 'ਚ ਠੀਕ ਹੋ ਜੂ?
ਡਾਕਟਰ ਤਾਂ ਕਹਿੰਦਾ ਸੀਗਾ, ਕਹਿੰਦਾ ਭਾਈ ਦਾਖਲ ਕਰ ਲਓ, ਬੋਤਲਾਂ ਬੋਤਲਾਂ ਲਾ ਦਾਂਗੇ, ਕਹਿੰਦਾ ਪੀਲੀ ਹੈਗਾ ਕੁੜੀ ਨੂੰ। ਹੁਣ ਜੇ ਪੈਸੇ ਹੋਣਗੇ ਤਾਂ ਡਾਕਟਰ ਦੇ ਵੀ ਫੇਰ।
ਉਹ ਤਾਂ ਠੀਕ ਆ। ਕੀ ਖਾਊਗਾ ਚੀਜੀ ਮੇਰਾ ਪੁੱਤ? ਮੈਂ ਆਉਂਦਾ ਹੋਇਆ ਲੈ ਕੇ ਆਉਂਗਾ।
ਦੱਸ ਕੇ ਹਟੀ ਹੈ ਮੈਨੂੰ, ਇਹ ਕੀ ਕਹੇ ਵਿਚਾਰੀ, ਨਿੱਤ ਕਹਿ ਦਿੰਦੀ ਹੈ ਮੰਮੀ ਆਹ ਖਾਣਾ, ਮੰਮੀ ਆਹ ਖਾਣਾ, ਆਪਾਂ ਕਿਹੜਾ ਲਿਆ ਕੇ ਦੇਣਾ ਗਾ ਇਹਨੂੰ।
ਉਹ ਯਾਰ ਕੱਲ ਨਾ ਮੈਂ ਪੈਸੇ ਪੁੱਛਣੇ ਸੀ ਉਹਦੇ ਤੋਂ, ਉਹ ਕਹਿੰਦਾ ਮੈਂ ਉਹਨੂੰ ਫੋਨ ਕਰਾਇਆ ਸੀਗਾ ਘਰੋਂ, ਉਹ ਕਹਿੰਦਾ ਮੈਂ ਲੇਟ ਹੀ ਬਾਹਲਾ ਹੋ ਜਾਊਂਗਾ ਭਾਈ। ਫੇਰ ਮੈਂ ਕਿਹਾ ਤੁਸੀਂ ਘਰੇ ਇਕੱਲੀਆਂ ਬੈਠੀਆਂ ਰਹੋਗਾ, ਰਾਤ ਨੌ ਵਜੇ ਆਇਆ ਉਹ।
ਮੇਰੀ ਗੱਲ ਸੁਣੋ, ਆਪਾਂ ਨੂੰ ਜਵਾਕੜੀ ਨਾਲੋਂ ਕੀ ਚੰਗਾ ਗਾ, ਉਹਨੂੰ ਕਹਿ ਭਈ ਮੈਂ ਕੰਮ ਕਰ ਦਾਂਗਾ, ਅਸੀਂ ਹੋਰ ਕਿਤੋਂ ਪੈਸੇ ਪੁੱਛ ਕੇ, ਨਾਲੇ ਹੁਣ ਮੰਮੀ ਤੋਂ ਵੀ ਲੈ ਲਾਂ ਮੈਂ ਪੈਸੇ, ਨਹੀਂ ਤਾਂ ਉਹਨੇ ਪਿਛਲੀ ਵਾਰ ਵੀ ਦਿੱਤੇ ਸੀਗੇ, ਹੁਣ ਉੱਥੇ ਵੀ ਫੋਨ ਕਰਦੀ ਮੈਂ ਚੰਗੀ ਨਹੀਂ ਲੱਗਦੀ ਹੈਗੀ ਗੀ।
ਚੱਲ ਕੋਈ ਨਾ।
ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਕਿੰਨੇ ਵਾਰੀ ਕਿਹਾ ਮੈਂ ਕੰਮ ਕਰ ਲੈਣੀ ਹੈ ਕੋਈ।
ਉਹ ਯਾਰ ਤੂੰ ਕਿਉਂ ਕੰਮ ਕਰਨਾ? ਇੱਕ ਨਾ ਉਹਦੇ ਆਪਾਂ ਪੈਸੇ ਜੇ ਦੇਣੇ ਨਹੀਂ ਜਿਹੜੇ ਦਸ ਹਜ਼ਾਰ, ਉਹਨੂੰ ਆਏ ਆ ਉਹੀ ਮੂਹਰੇ ਸੁਣਾ ਦਿੰਦਾ, ਉਹੀ ਮੂਹਰੇ ਸੁਣਾ ਦਿੰਦਾ।
ਓਹੋ, ਪਿੰਡ ਛੱਡ ਕੇ ਥੋੜੋ ਭੱਜੇ ਜਾਂਦੇ, ਜੇ ਦਸ ਹਜ਼ਾਰ ਦੇਣਾ ਤੇ ਤੁਹਾਨੂੰ ਕੰਮ ਕਰਦਿਆਂ ਨੂੰ ਵੀ ਉੱਥੇ ਕਿੰਨਾ ਟਾਈਮ ਹੋ ਗਿਆ।
ਚੱਲ ਕੋਈ ਨਾ, ਹੁਣ ਮੈਂ ਹੋਈ ਜਾਂਦਾ ਲੇਟ, ਫੇਰ ਬੋੜ ਬੋੜ ਕਰੂਗਾ ਉਹ, ਮੈਨੂੰ ਜਾਣ ਦੇ, ਮੈਂ ਸ- ਪੈਸੇ ਪੁੱਛੂੰਗਾ ਅੱਜ ਉਹ ਤੋਂ।
ਪੁੱਛੂਗਾ ਨਹੀਂ, ਉੱਥੋਂ ਫੜਾ ਕੇ ਜਾਇਓ ਆ ਕੇ, ਮੈਂ ਕੁੜੀ ਨੂੰ ਨਹੀਂ ਰਾਮਪੁਰੇ ਲੈ ਕੇ ਜਾਊਂਗੀ ਫਿਰ।
ਚੱਲ ਠੀਕ ਆ, ਚੰਗਾ, ਜਾਣ ਦੇ ਮੈਨੂੰ।
ਦੱਸ ਇੱਕ ਜਵਾਕੜੀ ਹੈਗੀ, ਇਹਦੇ ਨਾਲੋਂ ਕੀ ਚੰਗਾ ਗਾ ਵੀ ਜੇ ਕੰਮ ਕਰਦੇ ਆ ਪੈਸੇ ਦੇਣੇ ਆ, ਥੋੜੇ ਥੋੜੇ ਕਰਕੇ ਕੱਟੀ ਤਾਂ ਜਾਂਦੇ ਨੇਗੇ, ਜਿਹੜੇ ਰਹਿ ਗਏ ਉਹ ਵੀ ਲਾ ਦਾਂਗੇ। ਤਾਂ ਸੁਣੋ ਕੀ ਕਰੀਏ, ਗਰੀਬੀ ਵੀ ਨਾ ਕਿਸੇ ਤੇ ਹੋਵੇ, ਅੱਧਾ ਤਾਂ ਬੰਦਾ ਗਰੀਬੀ ਮਾਰ ਦਿੰਦੀ ਹੈਗੀ। ਚਲ ਕੋਈ ਨਾ ਪੁੱਤ, ਆਊਗਾ ਤੇਰਾ ਪਿਓ ਪੈਸੇ ਲੈ ਕੇ, ਫਿਰ ਆਪਾਂ ਚੱਲਾਂਗੇ।
ਏ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਕਰੀਏ ਨਹਰ ਸਫਾਈ ਹੈ?
ਹਾਂ ਬਾਈ, ਉਹ ਘਰੋਂ ਨਾ ਬੁੜੀਆਂ ਨੇ ਕਿਹਾ ਸੀ, ਕਹਿੰਦੀਆਂ ਇੱਥੇ ਨਾ ਵੀ ਤੁਸੀਂ ਕਿਹਾ ਹੋਣਾ ਵੀ ਲਸਣ ਗੰਢੇ ਲਾਉਣੇ ਆ।
ਹਾਂ, ਮੈਂ ਕਹਿ ਕੇ ਗਿਆ ਸੀ ਘਰੇ, ਮੈਂ ਕਿਹਾ ਜਦੋਂ ਦਸ ਆ ਗਿਆ ਨਾ ਸ਼ਨੀ, ਮੈਂ ਕਿਹਾ ਉਹਨੂੰ ਕਹਿ ਦੋ ਵੀ ਸਫਾਈ ਕਰੂ, ਇੱਥੇ ਲਾਵਾਂਗੇ ਗੰਡੇ ਗੁੰਡੇ ਲਾ ਦਾਂਗੇ ਗੁੱਡ ਕੇ।
ਹਾਂ ਹਾਂ ਬਾਈ।
ਹਾਂ, ਤੇ ਇੱਕ ਮੈਂ ਤੈਨੂੰ ਆਇਆ ਕਹਿੰਦਾ ਸੀ, ਇੱਥੇ ਨਾ ਹੱਸ ਪੱਲੇ ਜੇ ਮਾਰੀ ਜਾਈ, ਖੇਤ ਵੀ ਜਾਣਾਗਾ।
ਬਈ ਤੁਹਾਨੂੰ ਪਤਾ ਤਾਂ ਹੈਗਾ, ਇੰਨਾ ਸਾਰਾ ਮੈਂ ਹੀ ਸਾਫ਼ ਕੀਤਾ ਤਾਂ।
ਚਲੋ ਤਾਂ ਸ਼ਾਬਾਸ਼ ਏ ਤੇਰੇ, ਵਧੀਆ ਸਾਫ਼ ਕਰਤਾ, ਗੁੱਡ ਕਿਸੇ ਗੰਡੇ ਗੁੰਡੇ ਲੱਗ ਜਾਣਗੇ, ਬੱਲਾਂ ਉਹ ਲਾ ਦਾਂਗੇ ਚਾਰ ਕੱਦੂਆਂ ਦੀਆਂ ਗੀਤੀਆਂ। ਤੇ ਖੇਤ ਲਾਈਟ ਆਈ ਜਾਂਦੀ ਆ, ਉਹ ਫੋਨ ਆ ਸੀ ਮੇਰੇ ਕੋਲੇ ਭਿੰਦੇ ਕਿਆ ਕਹਿੰਦਾ ਵੀ ਲਾਈਟ ਚੱਲ ਪਈ ਚਾਚਾ, ਕਹਿੰਦਾ।
ਜਾ।
ਖੇਤ ਤਾਂ ਬਾਈ ਮੈਂ ਵਗ ਜਾਨਾ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਦੱਸ।
ਗੱਲ ਐ ਸੀ ਬਈ, ਮੈਨੂੰ ਨਾ ਰੁਪਈਆ ਚਾਹੀਦਾ ਸੀ ਦਸ ਕੁ ਹਜ਼ਾਰ, ਤੇ ਕੁੜੀ ਤੁਹਾਨੂੰ ਪਤਾ ਮੇਰੀ ਬਿਮਾਰ ਆ ਗਈ, ਉਹਦੇ ਟੈਸਟ ਟੂਸਟ ਜੇ ਕਰਾਉਣੇ ਸੀਗੇ। ਪੰਜ ਹਜ਼ਾਰ ਰੁਪਈਆ ਪਹਿਲਾਂ ਲੱਗ ਗਿਆ। ਉਹ ਬਾਹਲੀ ਬਿਮਾਰ ਹੋਈ ਪਈ ਆ, ਤੁਹਾਨੂੰ ਪਤਾ ਉਹਨੂੰ ਪੀਲੇ ਦਾ ਹੋਇਆ ਪੈ ਗਿਆ ਜੀ ਟਾਈਟ।
ਇਹ ਚਾਰ ਪੰਜ ਦਿਨ ਹੋ ਗਏ ਜਿਹੜਾ ਉਹਦੇ ਲੈ ਗਿਆ ਸੀ ਦਸ ਹਜ਼ਾਰ ਰੁਪਈਆ।
ਉਹਦਾ ਨਾ ਬਈ ਮੈਂ ਕਿਸੇ ਤੋਂ ਫੜਿਆ ਸੀਗਾ ਦਸ ਹਜ਼ਾਰ ਰੁਪਈਆ, ਉਹ ਕੁੜੀ ਦੀ ਜਦੋਂ ਨਾਨਕ ਸੱਕ ਭਰੀ ਹੈਗੀ ਉਦੋਂ ਫੜਿਆ ਸੀਗਾ ਦਸ ਹਜ਼ਾਰ ਰੁਪਈਆ, ਉਹ ਮੋੜਿਆ ਤਾਂ ਹੁਣ ਮੈਂ।
ਨਹੀਂ, ਜਿਹੜਾ ਮੈਥੋਂ ਲੈ ਕੇ ਗਿਆ ਸੀ ਪਰਸੋਂ ਚੌਥੇ, ਚਾਰ ਪੰਜ ਦਿਨ ਹੋ ਗਏ।
ਹਾਂ ਬਈ, ਕੁਛ ਤਾਂ ਲੱਗ ਗਏ, ਕੁਛ ਉਹਦੇ ਮੋੜ ਤੇ ਮੈਂ ਨਾਨਕ ਛੱਕ ਭਰਨ ਵੇਲੇ ਫੜੇ ਸੀਗੇ।
ਅੱਛਾ, ਮਾੜਾ ਮੋਟਾ ਯਾਰ ਮੇਰੀ ਗੱਲ ਸੁਣੋ, ਨਾਨਕ ਛੱਕ ਤਾਂ ਭਰਤੀ ਤੂੰ ਹੱਥ ਨਾ ਘੁੱਟ ਕੇ ਚੱਲਿਆ ਕਰੋ, ਓਡੀ ਤੁਹਾਡੀ ਔਕਾਤ ਹੁੰਦੀ ਨਹੀਂ ਜਿੰਨਾ ਤੁਸੀਂ ਖਰਚਾ ਕਰ ਲੈਂਦੇ ਹੋ। ਮਾੜਾ ਮੋਟਾ ਨਾਨਕ ਛੱਕ ਤਾਂ ਦੇਖ ਕੇ ਲਾਉਣੇ ਸੀ ਪੈਸੇ।
ਬਈ ਗੱਲ ਦੇਖਣ ਦੀ ਤਾਂ ਐ ਹੈਗੀ ਹਨਾ, ਕੱਲੀ ਕੁੜੀ ਸੀਗੀ ਭੈਣ ਦੇ ਵੀ, ਦਸ ਹਜ਼ਾਰ ਰੁਪਇਆ ਹੁੰਦਾ ਵੀ ਕਿੰਨਾ ਕੁ ਬਾਹਲਾ ਗਾ ਵਿਆਹ ਸ਼ਾਦੀ ਤੇ ਭੈਣ ਭਰਾ ਨੂੰ।
ਹੈਂ? ਉਹ ਤਾਂ ਚਾਹੇ ਇਕੱਲੀ ਹੋਵੇ ਚਾਹੇ ਦੋ ਹੋਣ, ਫਿਰ ਤੁਸੀਂ ਰੀਸ ਕਰ ਦਿਓ ਵੱਡਿਆਂ ਦੀ, ਸਾਡੇ ਵਰਗਿਆਂ ਦੀ, ਹੈਂ? ਜਿਹਦੇ ਕੋਲੇ ਚਾਲੀ ਚਾਲੀ ਪੰਤਾਲੀ ਪੰਤਾਲੀ ਕਿੱਲੇ ਵਾਹਣਾਗੇ, ਤੁਸੀਂ ਰੀਸ ਕਰਦੇ ਹੋ ਉਹਨਾਂ ਦੀ। ਅੱਡੀਆਂ ਚੱਕ ਕੇ ਫਾਹਾ ਲੈਂਦੇ ਹੋ ਤੁਸੀਂ, ਮਗਰੋਂ ਫਿਰ ਉਹ ਕਰੀ ਜਾਂਦੇ ਹੋ ਆਹ ਹੋ ਗਿਆ ਸਾਡੇ, ਆਹ ਹੋ ਗਿਆ ਸਾਡੇ, ਆਹ ਹੋ ਗਿਆ।
ਬਾਈ ਗੱਲ ਉਹ ਨਹੀਂ ਹੈਗੀ, ਕੁੜੀ ਤਾਂ ਤੈਨੂੰ ਪਤਾ ਸਾਡੀ ਛੋਟੀ ਆ, ਇੱਕ ਰਹਿੰਦੀ ਬਿਮਾਰ ਠਮਾਰ ਆ, ਇੱਕ ਮੇਰੇ ਘਰ ਵਾਲੀ ਵੀ ਤੈਨੂੰ ਪਤਾ ਬਿਮਾਰ ਰਹਿੰਦੀ ਆ, ਉਹ ਤੋਂ ਕੰਮ ਕਿੱਥੇ ਹੁੰਦਾ। ਜਿੰਨਾ ਮੇਰਾ ਸਾਥ ਦੇਣਾ ਨਾ ਉਨਾ ਉਹ ਵਧੀਆ ਸਾਥ ਦਿੰਦੀ ਆ। ਹੁਣ ਮੈਂ ਤੁਹਾਨੂੰ ਪਤਾ ਹੀ ਹੈਗਾ ਵੀ ਕਿੰਨੇ ਕੁ ਬੇਫਾਲਤੂ ਖਰਚੇ ਕਰਦਾ ਘਰ ਚਲਾਉਣ ਦੀ ਖਾਤਰ, ਤਾਂ ਹੁਣ ਬਿਮਾਰੀ ਠਮਾਰੀ ਕਿਹੜਾ ਕਿਸੇ ਨੂੰ ਪੁੱਛ ਕੇ ਆਉਂਦੀ ਆ। ਇਹ ਤਾਂ ਰੱਬ ਦੇ ਘਰ ਦਾ ਪਤਾ ਹੀ ਨਹੀਂ ਕੁਛ, ਤੁਹਾਨੂੰ ਪਤਾ ਹੀ ਆ।
ਉਹ ਬਿਮਾਰੀ ਠਮਾਰੀ ਤਾਂ ਨਹੀਂ ਪੁੱਛ ਕੇ ਆਉਂਦੀ, ਮੈਂ ਤੈਨੂੰ ਕਿਰਾਇਆ ਦੇਵਾਂ?
ਹਾਂ ਬਾਈ।
ਤੂੰ ਆਪਦੇ ਘਰ ਨਾਲ ਰਾਏ ਕਰ ਲਈ, ਆਪਣੇ ਘਰੇ ਲਾ ਦੇ ਕੰਮ ਤੇ ਉਹਨੂੰ।
ਚੱਲ ਕੋਈ ਗੱਲ ਨਹੀਂ ਬਾਈ, ਮੈਂ ਕਰ ਲੂੰਗਾ ਰਹਿ।
ਹੈਂ? ਕੋਈ ਬਾਹਲਾ ਕੰਮ ਤਾਂ ਹੈ ਨਹੀਂ ਆਪਣੇ।
ਹਾਂ ਹਾਂ ਬਾਈ, ਕੋਈ ਗੱਲ ਨਹੀਂ। ਮੈਂ
ਹੈਂ, ਮਾੜਾ ਮੋਟਾ ਇੱਥੇ ਤੇਰੀ ਚਾਚੀ ਵਰਗੇ ਨਾਲ ਕਰਾਇਆ ਕਰੂ ਕੁਛ, ਜਿੰਨਾ ਕੁ ਹੋਇਆ ਕਰੂਗਾ ਤੋਂ।
ਚੱਲ ਠੀਕ ਆ ਬਾਈ, ਕੋਈ ਗੱਲ ਨਹੀਂ, ਮੈਂ ਜਾਨਾ ਬਈ ਖੇਤ ਆਹ ਸੋਚ ਲਿਓ ਬਾਈ ਬਣ ਕੇ ਪੈਸੇ ਨਾ, ਕੁੜੀ ਕੋਈ ਢਿੱਲੀ ਹੈਗੀ ਸ਼ਾਮ।
ਹੈਂ? ਚੱਲ ਕੋਈ ਨਹੀਂ, ਤੂੰ ਖੇਤ ਜਾ, ਦੇਖ ਜਾ ਕੇ ਪਾਣੀ, ਤੇ ਉਹ ਕਹਿੰਦੇ ਵੀ ਮੋਟਰ ਤੁਹਾਡੇ ਲਈ ਚੱਲੀ ਜਾਂਦੀ ਆ, ਤੇ ਸ਼ਾਮ ਨੂੰ ਜਾਂਦਾ ਹੋਇਆ ਲੈ ਜੀ ਪੈਸੇ।
ਠੀਕ ਆ ਬਾਈ।
ਠੀਕ ਆ, ਤੇ ਨਾਲੇ ਨਾ ਜੇ ਉਧਰੋਂ ਛੇਤੀ ਨਿਬੜ ਗਿਆ ਪਾਣੀ ਪੂਣੀ ਦਾ ਕੰਮ ਆ, ਤਾਂ ਇਹਨੂੰ ਆਹ ਗੁੱਡਲੀਆਂ ਆ ਕੇ ਇਹਦੀਆਂ ਖਾਲੀਆਂ ਖੂਲੀਆਂ ਬਣਾ ਲਈ ਤੇ ਬੀਜ ਲਾ ਦਾਂਗੇ ਇਹਦੇ ਉੱਤੇ ਕੱਦੂਆਂ ਦੇ।
ਠੀਕ ਆ ਬਾਈ, ਠੀਕ ਆ।
ਕੁੜੀ ਨੂੰ ਚਾਹ ਬਣਾ ਕੇ ਦੇਵਾਂ ਘੁੱਟ।
ਆਂਟੀ, ਪਰੀ ਕਿੱਥੇ ਆ?
ਹਾਂ ਪੁੱਤ। ਪੁੱਤ, ਪਰੀ ਤਾਂ ਬਿਮਾਰ ਆ, ਪਤਾ ਤਾਂ ਹੈਗਾ ਤੁਹਾਨੂੰ।
ਅਸੀਂ ਖੇਡਣਾ ਸੀਗਾ।
ਪੁੱਤ, ਠੰਡ ਵਾਲੀ ਆ ਗਈ, ਠੰਡ 'ਚ ਕਿੱਥੋਂ ਖੇਡੋਗੇ?
ਬਰਾਂਡੇ 'ਚ ਖੇਡਾਂਗੇ।
ਬਰਾਂਡੇ 'ਚ? ਤੇਰੀ ਮੰਮੀ ਘਰੇ ਆ ਅੱਜ?
ਹਾਂ।
ਗਈ ਨਹੀਂ ਉਹ ਫੈਕਟਰੀ 'ਚ?
ਨਹੀਂ।
ਚੱਲ ਮੈਂ ਪੁੱਛਦੀ ਆ ਪਰੀ ਨੂੰ। ਪਰੀ ਪੁੱਤ, ਉਰੇ ਆ ਪੁੱਤ। ਮੇਰੀ ਗੱਲ ਸੁਣ ਪੁੱਤ, ਧਿਆਨ ਰੱਖਿਓ ਜੇ ਪਰੀ ਨੂੰ ਲੈ ਕੇ ਜਾਣਾ, ਠੀਕ ਹੈ ਨਾ? ਬਿਮਾਰ ਹੈਗੀ, ਬਾਹਰ ਨਾ ਨਿਕਲਣ ਦਿਓ। ਪੁੱਤ ਆ ਵਗ ਜਾ, ਬਾਹਰ ਨਹੀਂ ਨਿਕਲਣਾ, ਬਰਾਂਡੇ 'ਚ ਹੀ ਖੇਡਣਾ, ਠੀਕ ਹੈ? ਹਾਂ, ਤੇ ਨਾਲੇ ਜੇ ਕੁਝ ਖਾਣਾ ਹੋਇਆ ਤੇ ਘਰੇ ਆ ਜੀ, ਠੀਕ ਹੈ? ਮੈਂ ਆਪੇ ਦੇ ਦੂੰ ਤੈਨੂੰ ਬਣਾ ਕੇ। ਜਾ ਮੇਰਾ ਪੁੱਤ। ਹੂੰ ਗਿਆਰਾਂ ਵੱਜ ਗਏ ਨੇਗੇ। ਨਾਲੇ ਮੈਂ ਕਿਹਾ ਸੀਗਾ ਵੀ ਮੈਂ ਕੁੜੀ ਨੂੰ ਦਵਾਈ ਦਵਾ ਕੇ ਲਿਆਉਣੀ ਹੈਗੀ, ਪੈਸੇ ਫੜਾ ਜਿਓ। ਕੁੜੀ ਵੀ ਨਮਾ ਧਮਾ ਕੇ ਖੇਡਣ ਤੋਰਤੀ। ਲੈ ਕੀ ਤੋਂ ਫੜਾਂ ਪੈਸੇ ਹੁਣ? ਹਾਂ, ਬਿਨਾਂ ਪੈਸੇ ਤੋਂ ਤਾਂ ਡਾਕਟਰ ਦੇ ਵੀ ਨਹੀਂ ਮੱਥੇ ਲੱਗ ਸਕਦੀ ਮੈਂ। ਕਹੂਗਾ ਭਾਈ ਪਰਸੋਂ ਵੀ ਤੈਨੂੰ ਕਿਹਾ ਸੀਗਾ, ਪਹਿਲਾਂ ਪਹਿਲਾਂ ਵਾਲੇ ਪੈਸੇ ਦੇ ਜੋ, ਦਵਾਈ ਫਿਰ ਮਿਲੂਗੀ। ਕੀ ਕਰਾਂ? ਚੱਲ ਹੁਣ ਦੇਖੀ ਜਾਊ ਮਨਾ।
ਸ਼ਨੀ ਭਾਬੀ।
ਕੌਣ?
ਜੁਗਨੂ।
ਲੈ ਹਾਂ ਜੁਗਨੂ, ਉਹਨੇ ਕਿੱਥੇ ਜਾਣਾ, ਉਹਨਾਂ ਦੇ ਹੀ ਆ ਕੰਮ ਤੇ ਬਾਈ ਕੇ।
ਸ਼ਨੀ ਕਿੱਥੇ ਆ ਭਾਬੀ? ਅੱਛਾ, ਉੱਥੇ ਹੀ ਲੱਗਿਆ ਬੈਲੇ।
ਤੇ ਤੂੰ ਕਿਵੇਂ? ਹੋਰ ਘਰੇ ਕੁੜੀ ਬਿਮਾਰ ਪਈ ਆ, ਮੈਂ ਕਿਹਾ ਸੀ ਪੈਸੇ ਫੜਾ ਜੀ, ਤੇ ਹਲੇ ਤੱਕ ਨਹੀਂ ਪੈਸੇ ਲੈ ਕੇ ਬੋੜਿਆ ਗਾ।
ਅੱਛਾ, ਹੋਰ ਕੰਮ ਨਹੀਂ ਮਿਲਿਆ ਕੋਈ?
ਤੈਨੂੰ ਪਤਾ ਤਾਂ ਹੈਗਾ ਗਾ, ਆ ਜਦੋਂ ਭੈਣ ਦੀ ਕੁੜੀ ਦਾ ਵਿਆਹ ਸੀ, ਨਾਨਕ ਚੱਕ ਤੇ ਆਪਾਂ ਪੈਸੇ ਫੜੇ ਸੀਗੇ ਨਾ, ਕੁਛ ਤਾਂ ਬਾਈ ਤੋਂ ਫੜੇ ਸੀ, ਕੁਛ ਇਹਨੇ ਹੋਰ ਆਪਦੇ ਯਾਰ ਦੋਸਤ ਤੋਂ ਫੜੇ ਸੀ, ਪਹਿਲਾਂ ਜਿੱਥੇ ਫੈਕਟਰੀ 'ਚ ਕੰਮ ਕਰਦੇ ਸੀਗੇ।
ਅੱਛਾ। ਹੂੰ। ਅੱਛਾ।
ਹੁਣ ਉਧਰੋਂ ਫੜ ਕੇ ਉਧਰ ਦਿੱਤੇ ਆ, ਤੇ ਉਹ ਅਗਲਾ ਕੰਮ ਤੋਂ ਕਦੋਂ ਹਟਣ ਦਊਗਾ?
ਉਹ ਤਾਂ ਹੈ ਭਾਬੀ, ਫਿਰ ਕਰਜ਼ਾ ਚੜਾ ਵੀ।
ਚਲ ਆ ਜਾ, ਚਾਹ ਪਾਣੀ ਪੀ ਲਈ।
ਬਸ ਭਾਬੀ, ਚਾਹ ਪਾਣੀ ਦਾ।
ਤੂੰ ਕਿਵੇਂ ਆਇਆ ਸੀਗਾ?
ਮੈਂ ਤਾਂ ਸ਼ਨੀ ਨੂੰ ਮਿਲਣਾ ਸੀਗਾ।
ਹੈਂ, ਮੇਰੀ ਗੱਲ ਸੁਣ, ਜਾਂ ਤਾਂ ਉਹਨਾਂ ਦੇ ਖੇਤ ਹੋਊਗਾ ਜਾਂ ਉਹਨਾਂ ਦੇ ਬਾਹਰਲੇ ਘਰੇ ਹੋਊ, ਹੋਰ ਤਾਂ ਉਹਨੇ ਕਿੱਥੇ ਜਾਣਾਗਾ।
ਠੀਕ ਹੈ। ਚੱਲ ਮੈਂ ਫੋਨ ਕੋਲੇ ਆ ਉਹਦੇ?
ਫੋਨ ਘਰੇ ਹੀ ਪਿਆਗਾ, ਕੁੜੀ ਕਰਕੇ ਘਰੇ ਰੱਖ ਗਿਆ ਸੀਗਾ।
ਅੱਛਾ, ਫੋਨ ਘਰੇ ਪਿਆ। ਚੱਲ ਮੈਂ ਦੇਖ ਲੈਣਾ ਫਿਰ ਵੀ।
ਤੇ ਤੇਰੇ ਕੋਲ ਪੰਜ ਕੁ ਸੌ ਰੁਪਈਆ ਹੋਊਗਾ?
ਪੰਜ ਸੌ ਤਾਂ ਹੈ ਨੀ, ਹੁਣ ਤਾਂ ਹੈ ਨਹੀਂ ਭਾਬੀ।
ਤੂੰ ਐਂ ਕਰ, ਮੇਰੀ ਗੱਲ ਸੁਣ, ਨਾਲੇ ਤਾਂ ਤੂੰ ਤੇਰੇ ਬਾਈ ਕੋਲ ਜਾ ਕੇ ਆ, ਨਾਲੇ ਜੇ ਨਾ ਪੰਜ ਸੱਤ ਸੌ ਦਾ ਹੀਲਾ ਹੁੰਦਾ ਤੇ ਵੀਰ ਬਣ ਕੇ ਮੈਨੂੰ ਪੈਸੇ ਦੇ ਕੇ ਜਾ, ਮੈਂ ਤਾਂ ਕੁੜੀ ਨੂੰ ਲੈ ਕੇ ਜਾਣਾਗਾ, ਬੜੀ ਬਿਮਾਰ ਹੋਈ ਪਈ ਆ।
ਲਿਆ ਦਿੰਦਾ ਕੋਈ ਨਹੀਂ। ਠੀਕ ਹੈ। ਅੱਛਾ, ਐਡਾ ਹੱਥ ਟੈਟ ਆ, ਹੋਰ ਕਿਤੇ ਕੰਮ ਕਰ ਲੈ ਕੋਈ ਯਾਰ।
ਤੈਨੂੰ ਦੱਸੀ ਤੇ ਜਾਨੀ ਆ, ਜਦੋਂ ਉਹ ਕਹਿੰਦੇ ਆ ਭੈੜਿਆਂ ਨਾਲ ਮੱਥਾ ਲੱਗ ਜੇ। ਮੈਂ ਤਾਂ ਕਿਹਾ ਸੀ ਮੈਂ ਲੱਗ ਜਾਨੀ ਆ ਫੈਕਟਰੀ 'ਚ, ਹੁਣ ਆਪਣੀ ਗਵੰਡਣ ਜਾਂਦ ਹੋਈ ਹੈਗੀ, ਮੈਨੂੰ ਵੀ
ਇਹ ਤਾਂ ਹੈ ਬਾਈ। ਹੂੰ, ਕੰਮ ਤਾਂ ਕਰਨ ਦੀ ਕਾਹਦੀ ਸ਼ਰਮ ਹੈ, ਕਿ ਕਰਨਾ ਹੀ ਆ।
ਫਿਰ ਕਹਿੰਦਾ ਕੁੜੀ ਰੁੱਲ ਜੂਗੀ, ਕਿੱਥੇ ਕੁੜੀ ਨੂੰ ਛੱਡੇਂਗੀ।
ਹਾਂ, ਪਰ ਕੱਲਾ ਜਵਾਕ ਵੀ ਨਹੀਂ ਛੱਡਿਆ ਜਾਂਦਾ।
ਹੋਰ ਪਹਿਲਾਂ ਛੱਡੀ ਸੀ ਦੋ ਕੁ ਮਹੀਨੇ ਨਾਨਕੀ ਉਹਦੇ, ਉੱਥੇ ਉਹਨੇ ਜੀ ਨਹੀਂ ਲਾਇਆਗਾ।
ਅੱਛਾ। ਚੱਲ ਮੈਂ ਕਰ ਦੇਣਾ ਹੱਲ, ਕੋਈ ਨਹੀਂ। ਪੰਜ ਸੌ ਰੁਪਏ।
ਚਾਹ ਤਾਂ ਬਣਾ ਲੈਂਦੇ ਦੋ ਕੁ ਤਾਂ।
ਬਸ ਬਸ ਭਾਬੀ, ਚਾਹ ਤਾਂ ਪੀ ਕੇ ਆਇਆ ਸੀ ਮੈਂ।
ਚੱਲ ਤੇਰੇ ਬਾਈ ਕੋਲ ਮਾੜਾ ਜਾਈ ਚੰਗੋ, ਨਾਲੇ ਉਹਨੂੰ ਕਹਿ ਦੀ ਕਿ ਭਾਬੀ ਪੈਸਿਆਂ ਨੂੰ ਡਿੱਕੀ ਜਾਂਦੀ ਹੈ ਘਰੇ।
ਮੈਂ ਜਾਨਾ, ਮਿਲਦਾ ਉਹਨੂੰ ਫਿਰ। ਹਾਂ, ਮੈਂ ਕਹਿ ਦਿੰਦਾ, ਜੇ ਨਾ ਹੋਏ ਮੈਂ ਉਹਨੂੰ ਲੈ ਕੇ ਦੇ ਕੇ ਭੇਜ ਦੂੰਗਾ ਪੈਸੇ।
ਚੱਲ ਠੀਕ ਆ, ਚੰਗਾ ਚੰਗਾ।
ਦਵਾਈ ਦਵਾ ਲਿਆ ਜਵਾਕ ਨੂੰ। ਠੀਕ ਹੈ।
ਲੈ, ਇਹ ਵੀ ਵਿਚਾਰਾ ਦਿਹਾੜੀ ਜੋਤੇ ਵਾਲਾ, ਇਹਦੇ ਕੋਲ ਵੀ ਕਿੱਥੋਂ ਹੋਣਗੇ? ਖੁੱਲੇ ਹੀ ਰਹਿਣ ਦੇ, ਪਰ ਹੀ ਫੇਰ ਖੜਕਾਊਗਾ।
ਉਹ ਆਇਆ ਸ਼ਨੀ,
ਉਹ ਆਈ ਜਾਂਦਾ ਭਰਾਵਾ, ਐਡੀ ਦੂਰੋਂ ਤੁਰਨਾ ਕਿਹੜਾ ਔਖਾ, ਗਾਹਾਂ ਹੀ ਆ ਜਾਂਦਾ।
ਆ ਜਾ ਭਰਾਵਾ। ਹੋਰ ਯਾਰ ਗਾਹਾਂ ਹੁਣ ਬੂਟ ਪਿਆ ਜਾਂਦਾ ਮੇਰੇ ਤੂੰ।
ਬੂਟ ਚੰਗੇ ਪਾਏ ਵੇ ਆ।
ਹੋਰ ਠੀਕ ਹੈ, ਵਧੀਆ।
ਹੋ ਠੀਕ ਆ? ਕਰ ਹੁਕਮ, ਕਿਵੇਂ ਖੇਤਾਂ 'ਚ ਮਿਲਣ ਆਏ ਆ?
ਮੈਂ ਘਰੇ ਗਿਆ ਸੀਗਾ, ਉਹ ਭਾਬੀ ਕਹਿੰਦੀ ਇੱਧਰ ਖੇਤ ਨੂੰ ਗਿਆ ਹੋਇਆ ਤੇ ਗੁਰਤੇਜ ਕੇ, ਤੇ ਮੈਂ ਭਾਬੀ ਪੈਸੇ ਮੰਗਦੀ ਸੀ।
ਅੱਛਾ। ਉਹ ਯਾਰ ਘਰੇ ਤਾਂ ਮੈਂ ਵੀ ਜਾਣਾ ਸੀਗਾ, ਇਹਨੇ ਮੈਨੂੰ ਪੈਸੇ ਨਹੀਂ ਦਿੱਤੇ, ਸੁਣਾਉਣ ਲੱਗ ਗਿਆ ਤਾਂ।
ਅੱਛਾ, ਉਹ ਜਵਾਕੜੀ ਬਿਮਾਰ ਹੋਈ ਵੀ ਆ ਕਿ ਭਾਬੀ ਕਹਿੰਦੀ ਦਵਾਈ ਦਵਾਈ ਦਵਾ ਕੇ ਲਿਆਉਣੀ ਆ।
ਉਹ ਯਾਰ ਦਵਾ ਕੇ ਲਿਆਉਣੀ ਸੀ, ਮੈਂ ਵੀ ਉਹਨੂੰ ਕਿਹਾ ਸੀ ਵੀ ਗਿਆਰਾਂ ਕੁ ਵਜੇ ਆ ਜਾਊਂਗਾ ਮੈਂ, ਇਹਨੇ ਪੈਸੇ ਨਹੀਂ ਦਿੱਤੇ ਪਤੰਦਰ ਨੇ।
ਅੱਛਾ, ਉਹ ਇਹਦੇ ਕਿਤੇ ਲੱਗਿਆ ਫਿਰਦਾ ਯਾਰ ਤੂੰ, ਚੱਜ ਦੇ ਕੰਮ ਬੰਦਾ ਭਾਲ ਲਾ ਕੋਈ ਕੰਮ ਦਾ ਹੋਰ ਕੋਈ।
ਉਹ ਯਾਰ ਕੀ ਕਰਾਂ ਮੈਂ, ਫਸਿਆ ਮੈਂ ਹੁਣ।
ਉਹ ਤੈਨੂੰ ਪਤਾ ਘਰੇ ਵੜਨ ਵਾਲਾ ਬੰਦਾ ਹੈ ਨਹੀਂ, ਫੇਰ ਤੂੰ ਉੱਥੇ ਫਿਰਦਾ ਹੈਗਾ ਤੁਰਿਆ।
ਯਾਰ ਕੀ ਕਰਾਂ ਮੈਂ। ਹੋਰ ਤੂੰ ਦੱਸ ਕਿਵੇਂ ਆਇਆ ਸੀ?
ਉਹ ਨਹੀਂ ਕੋਈ ਚੱਜ ਦਾ। ਬਸ ਮੈਂ ਤਾਂ ਤੈਨੂੰ ਹੀ ਮਿਲਣ ਆਇਆ ਸੀ।
ਕਿਵੇਂ?
ਬਸ ਮੈਂ ਉੱਥੇ ਗਿਆ ਸੀ ਫੈਕਟਰੀ, ਮੈਂ ਵੀ ਵਿਹਲਾ ਫਿਰਦਾ ਸੀਗਾ, ਕੰਮ ਕਾਰ ਦੇਖ ਲਈਏ।
ਅੱਛਾ ਜਾ ਆਇਆ?
ਹਾਂ, ਉਹਦੇ ਜਾ ਆਇਆ ਗਾ,
ਕੀ ਇਹ ਬਣ ਗਿਆ ਕੰਮ ਤੇਰਾ?
ਕੰਮ ਬਣ ਗਿਆ। ਉਹ ਕਹਿੰਦੇ ਦੇਖ ਲਿਓ, ਦੋ ਜਣੇ ਚਾਹੀਦਾ ਸਾਨੂੰ।
ਅੱਛਾ।
ਮੈਂ ਤਾਂ ਹੀ ਆਇਆ, ਮੈਂ ਚੱਲ ਉਹਨੂੰ ਪੁੱਛਦਾ ਸ਼ਨੀ ਨੂੰ, ਵਿਹਲਾ ਹੈਗਾ।
ਮੇਰਾ ਤਾਂ ਬਈ ਯਾਰ ਇਹਦੇ ਨੇ ਇੱਕ ਸਾਲ ਦਾ ਸੀਰ ਲਿਖਾਇਆ ਵਾ, ਤੈਨੂੰ ਪਤਾ ਹੀ ਆ ਹਨਾ।
ਅੱਛਾ,
ਹੋਰ ਫਿਰ ਐਂ ਵਿਚਾਲੋਂ ਵੀ ਨੀ ਨਾ ਕੰਮ ਛੱਡ ਸਕਦੇ। ਇੱਕ ਇਹਦੇ ਪੈਸੇ ਪੂਸੇ ਮੈਂ ਪਹਿਲਾਂ ਦੇਣੇ ਆ ਸੀਰ ਦੇ ਮੈਂ
ਉਹ ਤੂੰ ਨਿਬੇੜ ਕੇ ਪਰੇ ਕਰ ਯਾਰ, ਇਹਦੇ ਲੈ ਦੇ ਕੇ ਕਿਤੋਂ ਕਿੱਥੇ ਫਸਿਆ ਵਾ।
ਬਈ ਸਾਲ ਦਾ ਲਿਖਾਇਆ ਵਾ। ਇਹ ਤਾਂ ਗੱਲ ਤੇਰੀ ਸਹੀ ਆ, ਠੀਕ ਆ ਨਾ, ਪਰ ਤੂੰ ਦੱਸੀ ਜਾਂਦਾ ਵੀ ਬੰਦਾ ਸਹੀ ਨਹੀਂ ਹੈਗਾ।
ਹੋਰ ਹੂੰ
ਜੇ ਇੱਕਦਮ ਵਿਚਾਲੋਂ ਹਟਦੇ ਆ ਨਾ ਤੇ ਕੰਮ ਤੋਂ, ਇਹਦਾ ਇਹ ਨਹੀਂ ਪਤਾ ਜਾ ਕੇ ਬਾਹਰ ਚ ਖੜਾ ਰਹੇ, ਫੇਰ ਵੀ ਔਖਾ ਹੋ ਜਾਂਦਾ, ਬੇਇੱਜ਼ਤੀ ਕਰੀ ਜਾਊਗਾ। ਨਾਲੇ ਤੈਨੂੰ ਪਤਾ ਹੀ ਆ ਹਨਾ ਇਹ ਬੰਦੇ ਦਾ ਤਾਂ।
ਉਹ ਤਾਂ ਹੈ, ਘਰੇ ਵੜਨ ਵਾਲਾ ਵੀ ਨਹੀਂ ਹੈਗਾ ਬਈ ਇਹ।
ਹੋਰ ਉਹੀ ਤਾਂ ਗੱਲ ਆ ਗਈ, ਤਾਂ ਹੀ ਫਿਰ ਮੈਨੂੰ ਆਇਆ ਵੀ ਆਹ ਸਾਲ ਇਹਦੇ ਨਾਲ ਪੂਰਾ ਕਰਵਾ ਦਈਏ ਕਿਰਾਂ, ਉਦੋਂ ਬਾਅਦ ਚੱਲ ਦੇਖੀ ਜਾਊ।
ਹੋਰ ਇਹ ਤਾਂ ਪਿੰਡ ਵਾਲੇ ਵੀ ਥੂ ਥੂ ਕਰਦੇ ਆ ਬਾਈ ਇਹਨੂੰ, ਸਾਰੇ ਗਾਲਾਂ ਕੱਢਦੇ ਆ ਜਿੱਥੇ ਜਾਂਦੇ ਆ, ਗੁਰਤੇਜ ਗੁਰਤੇਜ ਕਿਹੜਾ ਬੰਦਾ ਚੱਜ ਦਾ, ਸਾਰੇ ਗਾਲਾਂ ਕੱਢਦੇ ਆ।
ਬਾਈ ਯਾਰ ਤੈਨੂੰ ਪਤਾ ਹੀ ਆ, ਆਪਣੀਆਂ ਤਾਂ ਗਰੀਬਾਂ ਦੀਆਂ ਮਜਬੂਰੀਆਂ ਹੁੰਦੀਆਂ ਦਿਹਾੜੀ ਵਾਲੇ ਬੰਦੇ।
ਉਹ ਤਾਂ ਚੱਲ ਮੰਨਦੇ ਆ ਬਾਈ ਯਾਰ, ਮਜਬੂਰੀਆਂ ਤਾਂ ਬਣ ਜਾਂਦੀਆਂ ਨਾ, ਦਿਹਾੜੀਦਾਰ ਬੰਦਾ।
ਹੂੰ ਚੱਲ ਠੀਕ ਆ, ਜਾ ਬਹਿਨੇ ਆ, ਮੈਂ ਵੀ ਪਾਣੀ ਜਾਂ ਛੱਡੀ ਬੈਠਾ ਯਾਰ, ਕਿਆਰਾ ਨਾ ਭਰ ਜੇ।
ਬਸ ਬੈਠੇ ਯਾਰ, ਆਪਾਂ ਕੰਮ ਕਾਰ ਦੇਖਦੇ ਆ, ਚੱਲ ਕਰਦੇ ਆ ਗੱਲ।
ਇੱਧਰ ਦੀ ਆ ਜਾ ਚੰਗਾ, ਆ ਜਾ ਆ ਜਾ।
ਇੱਧਰ ਨੂੰ ਨਾ ਛੱਡਦੀ ਪਾਣੀ 'ਚ।
ਉਹ ਲਿਆਓ ਭਾਈ ਚਾਹ ਚੂ ਬਣ ਗਈ ਤਾਂ ਘੁੱਟ। ਉਹ ਕਿਹਦਾ ਆਈ ਜਾਂਦਾ ਉਹ ਇਹ ਤਾਂ ਮੇਰੇ ਸਾਲੇ ਦਾ ਕਰਤਾਰੇ ਦਾ। ਹੈਲੋ, ਉਹ ਹਾਂ ਵੀ ਰਿਸ਼ਤੇਦਾਰਾ, ਕੀ ਹਾਲ ਹੈ? ਹੈਲੋ, ਹਾਲ ਚਾਲ ਠੀਕ ਹੈ। ਹੋਰ? ਅੱਛਾ, ਕਿੰਨੇ ਕਾ? ਦੋ ਲੱਖ ਰੁਪਇਆ ਘਟਦਾ ਹੈ? ਲੈ ਜੀ। ਅੱਛਾ ਹੀ ਜਾਂਦਾ ਰਾਹ 'ਚ, ਰਾਹ 'ਚ ਫੋਨ ਕੀਤਾ, ਰਾਹ 'ਚ ਆਉਂਦੇ ਹੁੰਦੇ ਨੇ। ਚੱਲ ਆ ਜਾ ਫਿਰ, ਕੋਈ ਨਹੀਂ, ਘਰੇ ਹੀ ਆ ਮੈਂ। ਅੱਛਾ, ਦਸ ਵੀਹ ਮਿੰਟ ਤੱਕ ਪਹੁੰਚਣਾ ਮੈਂ। ਆ ਜਾ ਫਿਰ, ਘਰੇ ਹੀ ਆ। ਠੀਕ ਆ ਠੀਕ ਆ, ਕੋਈ ਨਾ ਕਰ। ਤੇ ਕੱਲ੍ਹ ਹੱਥ ਤੂੰ ਛੱਡੇਗਾ ਵੀ ਕਿਸੇ ਦਾ ਕੋਈ ਕਿੱਲਾ ਕਿਸੇ ਕੋਲੇ ਕਿ ਸਾਰ ਵੀ ਖਰੀਦੇਗਾ?
ਅੱਛਾ, ਨਾਲ ਲੱਗਦੀ ਹੈ ਦੋ ਕਿੱਲੇ। ਉਹ ਰਹਿਣ ਦੇ, ਕਿਸੇ ਗਰੀਬ ਨੂੰ ਵੀ ਖਾ ਲੈਣ ਦੇ ਰੋਟੀ।
ਬਾਈ ਜੀ।
ਚੱਲ ਆ ਜਾ ਫਿਰ, ਕੋਈ ਨਹੀਂ, ਆ ਜਾ। ਹਾਂ ਸ਼ਨੀ।
ਉਹ ਲਾਇਆ ਹੁੰਦਾ ਸੀਗਾ ਪਾਣੀ ਪੂਣੀ ਦਾ ਤਾਂ ਨਿਬੜ ਗਿਆ ਕੰਮ।
ਅੱਛਾ।
ਤੇ ਪੈਸਿਆਂ ਦਾ ਮੇਰਾ ਕਰ ਦਿੰਦੇ ਜੀ ਹੱਲ ਫਿਰ, ਤੁਹਾਨੂੰ ਦੱਸਿਆ ਸੀਗਾ ਕੁੜੀ ਬਿਮਾਰ ਆ।
ਪੈਸਿਆਂ ਦਾ ਯਾਰ ਹੁਣ ਆਹ ਰਿਸ਼ਤੇਦਾਰ ਦਾ ਫੋਨ ਆ ਗਿਆ, ਦੋ ਲੱਖ ਰੁਪਇਆ ਉਹਨੂੰ ਚਾਹੀਦਾ, ਉਹ ਆਈ ਜਾਂਦਾ ਹੈਗਾ। ਕੱਲ ਕੋਲ ਨੂੰ ਕਰ ਦੂੰਗਾ ਤੇਰਾ ਹੱਲ।
ਮੈਂ ਮੈਨੂੰ ਤਾਂ ਜੀ ਪੰਜ ਕੁ ਹਜ਼ਾਰ ਰੁਪਏ ਦੀ ਕੋਈ ਲੋੜ ਸੀਗੀ।
ਉਹ ਵੀ ਬਾਹਲੇ ਮੰਗੀ ਜਾਂਦਾ ਸੀ, ਤਿੰਨ ਲੱਖ ਮੰਗਦਾ ਸੀ ਉਹ ਵੀ। ਉਹਨੂੰ ਕਹੇ, ਮੈਂ ਕਿਹਾ ਚੱਲ ਦੋ ਲੱਖ ਰੁਪਇਆ ਪਿਆ ਘਰੇ, ਮੈਂ ਕਿਹਾ ਚੱਲ ਤੂੰ ਉਹ ਲੈ ਜਾ, ਕੱਲ ਨੂੰ ਕਰ ਦੂੰਗਾ ਤੇਰਾ ਹੱਲ।
ਉਹਨੂੰ ਘੱਟ ਦੇ ਦਿਓ ਜੀ, ਮੈਨੂੰ ਤਾਂ ਪੰਜ ਕੁ ਹਜ਼ਾਰ ਦੀ ਕੋਈ ਲੋੜ ਸੀ।
ਉਹ ਇਹ ਨਹੀਂ, ਹੁਣ ਫਿਰ ਉਹਦੇ ਘੱਟ ਜਾਣਗੇ, ਉਹ ਸੌਦਾ ਕਰੀ ਬੈਠਾ, ਕਹਿੰਦਾ ਮੈਂ ਰਜਿਸਟਰੀ ਕਰਾਉਣੀ ਆ। ਨਾਲੇ ਨਾ ਕੁੜੀਆਂ ਦਾ ਬੜਾ ਫਿਕਰ ਨਹੀਂ ਕਰੀਦਾ ਹੁੰਦਾ, ਇਹ ਤਾਂ ਐਂ ਪਲ ਪੁਲ ਜਾਂਦੀਆਂ, ਇਹ ਨਹੀਂ ਕਿਸੇ ਮਰਦੀਆਂ ਮੁਰਦੀਆਂ ਹੁੰਦੀਆਂ।
ਹੋ ਬਾਈ, ਬਿਮਾਰ ਨੂੰ ਤਾਂ ਦੇਖਣਾ ਹੀ ਹੈ, ਦਵਾਈ ਨਾ ਦਵਾ ਕੇ ਫਿਰ।
ਹੈ ਇਹਨਾਂ ਨੂੰ ਕੁਝ ਨਹੀਂ ਹੁੰਦਾ, ਇਹਨਾਂ ਨੂੰ ਕੁੜੀਆਂ ਨੂੰ ਆਈ ਰੋਲ ਖੋਲ ਕੇ ਹੀ ਪਲ ਜਾਂਦੀਆਂ ਤਾਂ।
ਚੱਲ ਕੋਈ ਨਾ ਬਾਈ, ਕੱਲ ਨੂੰ ਹੋ ਜਾਣਗੇ।
ਹਾਂ, ਕੱਲ ਨੂੰ ਕਰ ਦੂੰ ਤੇਰਾ ਕੰਮ। ਅੱਜ ਆਇਆ ਨਾ ਫਿਰ ਉਹ ਘਟ ਗਏ, ਉਹ ਵੀ ਅੱਡੀ ਵਾਟੋਂ ਚੱਲ ਕੇ ਆਏਗਾ। ਹੂੰ।
ਚਲੋ ਠੀਕ ਹੈ ਬਾਈ।
ਹਾਂ, ਕੱਲ ਨੂੰ ਕਰ ਦੂੰ। ਕੰਮ ਦੇ ਨਹੀਂ, ਧੰਦੇ ਦੇ ਨਹੀਂ, ਵੀ ਆ ਇਧਰੋਂ ਕਰਨ ਵਾਲਾ ਉਹ ਗੁੱਡ ਲਾ ਕੇ ਖੇਤੋਂ ਆਉਣ ਸਾਰ ਬਾਈ ਦੇ ਦੇ ਪੈਸੇ। ਉਹ ਜਿਹੜੀਆਂ ਲੱਕੜਾਂ ਚੱਕ ਕੇ ਗਿਆ ਸੀ, ਇੱਟਾਂ ਚੱਕ ਕੇ ਗਿਆ ਸੀ, ਉਹ ਤਾਂ ਥਾਂ ਸਮਾਰ ਲਾ, ਚਾਰ ਬੀ ਲਾ ਦਿਆਂਗੇ ਕੱਦੂਆਂ ਕੱਪਿਆਂ ਦੇ, ਉੱਥੇ ਹੋ ਜਾਣਗੇ, ਗੇਤੀ ਸਬਜ਼ੀ ਹੋ ਜੂ। ਸਾਰਾ ਦਿਨ ਤੜਕੇ ਤੋਂ ਲੈ ਕੇ ਹੱਥਾਂ ਤੱਕ ਪੈਸਾ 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 ਪੈਸਾ, ਪਤਾ ਨਹੀਂ ਕੰਜਰ ਕੀ ਕਰਦਾ ਇੰਨੇ ਪੈਸੇ ਦਾ। ਕਰਨਾ ਕੀ ਆ, ਉਹ ਉੱਤੋਂ ਦੀ ਪਈ ਵੀ ਆ ਇਹਦੇ ਘਰ ਵਾਲੀ, ਖਰਚੀ ਜਾਂਦੀ ਆ ਘਰੇ ਬੈਠੀ, ਕੰਮ ਦਾ ਡੱਕਾ ਨਹੀਂ ਤੋੜਦੀ। ਹਰ ਦਿਨ ਦੱਬੀ ਫਿਰਦੀ ਆ ਇਹਨੂੰ, ਚਾਚੇ ਤੋਂ ਲਿਆ, ਤਾਏ ਤੋਂ ਲਿਆ, ਮਾਸੜ ਤੋਂ ਲਿਆ, ਫਲਾਨੇ ਤੋਂ ਲਿਆ, ਧਮਕੇ ਤੋਂ ਲਿਆ। ਆਪ ਜੇ ਕਮਾਉਣੇ ਹੋਣ ਫਿਰ ਤਾਂ ਪਤਾ ਲੱਗੇ, ਘਰੇ ਬੈਠੀ ਆਰਡਰ ਮਾਰ ਦਿੰਦੀ ਆ। ਚਲ ਜੇ ਕੱਲ੍ਹ ਨਾ ਕੱਲ੍ਹ ਦੇਖਾਂਗੇ, ਜਦੋਂ ਕੱਲ੍ਹ ਆਊਗੀ। ਦੇਖੀਏ ਰਿਸ਼ਤੇਦਾਰ ਨੂੰ ਆਉਣ ਵਾਲਾ ਹੋਊਗਾ ਉਹ ਵੀ।
ਕੰਮੋ।
ਹਾਂਜੀ।
ਆ ਜਾ ਯਾਰ, ਚੁੱਲ੍ਹੇ ਨਹੀਂ ਜੁੜ ਕੇ ਬਹਿ ਗਈ।
ਲੈ ਮੈਨੂੰ ਕੀ ਪਤਾ ਸੀ ਵੀ ਤੁਸੀਂ ਚਾਹ ਮੰਗ ਲਓਗੇ ਆ ਕੇ, ਮੈਂ ਤਾਂ ਰੋਟੀ ਬਣਾ ਕੇ ਰੱਖੀ ਬੈਠੀ ਹੈਗੀ। ਨਾ ਉਹ ਵੇਲਾ
ਰੋਟੀ ਵੀ ਖਾ ਲੂੰਗਾ ਕੋਈ ਨਾ, ਰੋਟੀ ਵਾਰੀ ਕਿਹੜਾ ਮੂੰਹ ਤੇ ਤਾਲਾ ਲੱਗ ਜਾਊਗਾ। ਚਾਹ ਲਿਆ ਦੇ ਘੁੱਟ, ਕਦੋਂ ਦਾ ਕਿਹਾ ਵਾ, ਉੱਥੇ ਹੀ ਨਖਰੇ ਕਰੀ ਜਾਨੀ ਆ ਬੈਠੀ ਚੁੱਲ੍ਹੇ ਤੇ।
ਨਾ ਉਹ ਵੇਲਾ ਨਾ ਉਹ ਵੇਲਾ।
ਯਾਰ ਤੂੰ ਬਣਾ ਦੇ ਚਾਹ ਘੁੱਟ।
ਆ ਲੈ ਵੀ ਦੱਸ, ਗੈਸ ਬਾਹਲਾ ਭਰਾਇਆ ਹੋਇਆ। ਨਾ ਮੇਰੀ ਗੱਲ ਸੁਣੋ, ਮੇਰੇ ਤਾਂ ਲੜੀ ਜਾਂਦੇ ਹੋ ਬੈਠੇ ਇੱਥੇ। ਨਾ ਤੁਹਾਨੂੰ ਅੱਜ ਮੈਂ ਕੀ ਕਹਿ ਕੇ ਤੋਰਿਆ ਸੀ ਵੀ ਕੁੜੀ ਨੂੰ ਮੈਂ ਸ਼ਹਿਰ ਲੈ ਕੇ ਜਾਣਾਗਾ?
ਮੇਰੇ ਨਾ ਸਾਰਾ ਕੁਝ ਦਿਮਾਗ 'ਚ ਹੁੰਦਾ, ਧਿਆਨ 'ਚ ਹੁੰਦਾ, ਠੀਕ ਹੈ ਨਾ?
ਮੇਰੀ ਗੱਲ, ਹਾਏ ਰੱਬਾ ਮੇਰਿਆ, ਮੈਨੂੰ ਮਾਂ ਬਣਨ ਦੀ ਕੀ ਲੋੜ ਹੈਗੀ, ਕੁੜੀ ਦੀ ਟੈਨਸ਼ਨ ਖਾਈ ਜਾਂਦੀ ਹੈਗੀ।
ਮਾਂ ਨਾ ਬਣਿਆ ਕਰ। ਤੇਰੀ ਨਾ ਕੱਲੀ ਦੀ ਨਹੀਂ ਹੈਗੀ ਉਹ, ਮੈਨੂੰ ਵੀ ਹੈਗੀ ਆ ਟੈਨਸ਼ਨ।
ਮੇਰੀ ਗੱਲ ਸੁਣੋ, ਜੁਗਨੂ ਵੀ ਆਇਆ ਸੀਗਾ, ਮੈਂ ਤਾਂ ਜੁਗਨੂ ਨੂੰ ਵੀ ਸੁਨੇਹਾ ਲਾਇਆ ਸੀਗਾ।
ਪਤਾ ਮੈਨੂੰ, ਮਿਲਿਆ ਸੀ ਜੁਗਨੂ ਮੈਨੂੰ।
ਮਿਲਿਆ ਸੀ ਮੈਨੂੰ ਜੁਗਨੂ, ਪਹਿਲਾਂ ਦਸ ਘਰ ਮੰਗ ਲਏ, ਕੋਈ ਨਹੀਂ ਮੰਗੇ ਵੇ ਪੈਸੇ ਦਿੰਦਾ। ਅਗਲਿਆਂ ਨੂੰ ਇਹ ਆ ਵੀ ਪਤਾ ਨਹੀਂ ਮੋੜਨਗੇ ਕਿੱਥੋਂ। ਮੇਰੀ ਗੱਲ ਸੁਣੋ, ਇਹਨਾਂ ਦਾ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋਗੇ ਵੀ ਭਾਈ ਹੁਣ ਮੈਂ ਤਾਂ ਕਿਸੇ ਦੇ ਦਿਹਾੜੀ ਜੋਤੇ ਵੀ ਨਹੀਂ ਜਾਂਦਾ ਵੀਰ ਜੀ ਤੋਂ ਮੈਂ ਪੈਸੇ ਲੈ ਲੂੰਗਾ।
ਫਿਰ ਨਹੀਂ ਦਿੱਤੇ ਯਾਰ ਅਗਲੇ ਨੇ, ਗਲ ਪੈ ਜਾਂ ਮੈਂ।
ਮੇਰੇ ਤੇ ਕੋ ਖਿਜੀ ਜਾਂਦੇ ਹੋਗੇ ਫਿਰ।
ਉਹ ਤਾਂ ਕਹਿੰਦਾ ਦਸ ਹਜ਼ਾਰ ਪਹਿਲਾਂ ਦੇਣਾ। ਉਦੋਂ ਤਾਂ ਕਹੀ ਗਈ ਕੁੜੀ ਨੂੰ, ਨਾ ਭਾਈ ਆਪਣੇ ਕੱਲੀ ਭੈਣ ਆ, ਕੱਲੀ ਭੈਣ ਆ ਤੇਰੇ, ਉਹਨੂੰ ਦਸ ਹਜ਼ਾਰ ਰੁਪਇਆ ਦੇਵਾਂਗੇ, ਦਸ ਹਜ਼ਾਰ ਰੁਪਇਆ ਦੇਵਾਂਗੇ। ਘਰੋਂ ਚੱਕ ਕੇ ਤੂੰ ਸ਼ਾਂਪਾਂ ਫੜਾ ਦੇ।
ਹਮ, ਮੇਰੀ ਗੱਲ ਸੁਣ, ਜੇ ਮੈਂ ਨਾ ਨਾ ਖੜਦੀ ਬਰਾਬਰ ਜਾ ਕੇ, ਕੋਈ ਨਹੀਂ ਵਰਤਣ ਵਾਲਾ ਹੈਗਾ ਤੇਰੇ ਨਾਲ। ਤੈਨੂੰ ਹੀ ਮਿਹਣੇ ਦੇਣੇ ਸੀਗੇ। ਅਗਲੇ ਨੇ ਇਹ ਤਾਂ ਨਹੀਂ ਸੀ ਕਹਿਣਾ ਵੀ ਭਰਾ ਗਰੀਬ, ਅਗਲਾ ਕਹੂਗਾ ਅੱਜ ਜਦੋਂ ਦੀ ਆਈ ਆ ਇਹਨੇ ਬਦਲਤਾ ਭਰਾ ਨੂੰ।
ਹੁਣ ਫਿਰ ਮੇਰੀ ਧੀ ਨਾਲੋਂ ਸਾਰੇ ਨੇੜੇ ਹੋ ਗਏ, ਹੁਣ ਮੈਂ ਕੀ ਕਰਾਂ ਦੱਸ ਦੇ ਮੈਨੂੰ। ਹੁਣ ਮੈਂ ਤਾਂ ਕੋਈ ਚੀਜ਼ ਵੀ ਨਹੀਂ ਗਹਿਣੇ ਧਰਨ ਜੋਗਾ ਵੀ ਧਰ ਕੇ ਉਹਨੂੰ ਕੁੜੀ ਨੂੰ ਦਵਾਈ ਦਵਾ ਦਿਆਂ ਮੈਂ।
ਹਮ,
ਉਹਨੇ ਨੰਗਾ ਚਿੱਟਾ ਜਵਾਬ ਦੇਤਾ ਮੈਨੂੰ।
ਜੇ ਨਾ ਜਾਂ
ਤੜਕੇ ਕਹਿੰਦਾ, ਤੜਕੇ ਡਰਾਮੇ ਕਰਨ ਲੱਗ ਗਿਆ, ਹੁਣ ਆਉਂਦਾ ਹੋਇਆ ਹੁਣ ਹੋ ਕੇ ਆਇਆ, ਹੁਣ ਡਰਾਮੇ ਕਰਨ ਲੱਗ ਗਿਆ। ਦੋ ਲੱਖ ਰੁਪਇਆ ਉਹਦੇ ਸਾਲੇ ਨੂੰ ਤਾਂ ਦੇਤਾ, ਗੱਲ ਕਰੀ ਜਾਂਦਾ ਸੀ ਫੋਨ ਤੇ, ਕਹਿੰਦਾ ਵੀ ਤੇਰੇ ਦੀ ਹੈ ਨਹੀਂਗੇ।
ਮੇਰੀ ਗੱਲ ਤਾਂ ਸੁਣ ਲੈ। ਚੱਲ ਮੈਨੂੰ ਪਤਾ ਤੁਸੀਂ ਗੁੱਸੇ 'ਚ ਪੈਸੇ ਨਹੀਂ ਬਣੇ, ਉਹ ਵੱਖਰੀ ਗੱਲ ਆ। ਫਿਰ ਤੁਸੀਂ ਭੈਣ ਨੂੰ ਹੀ ਲਾ ਕੇ ਪੁੱਛ ਲਓ, ਖਬਰਾਂ ਕੁੜੀ ਦੇ ਇਲਾਜ ਜੋਗੇ ਮਿਲ ਜਾਣ।
ਯਾਰ ਮੈਥੋਂ ਨਹੀਂ ਕਿਸੇ ਅੱਗੇ ਹੱਥ ਅੱਡੇ ਜਾਂਦੇ, ਠੀਕ ਆ ਨਾ? ਕਰ ਲੈਣਾ ਮੈਂ ਗੱਲ ਕੋਈ ਨਾ ਕਿਤੋਂ ਹੋਰ ਹੱਲ ਕਰ ਦਿੰਦਾ ਮੈਂ।
ਯਾਰ ਮੇਰੀ ਗੱਲ ਤਾਂ ਸੁਣ।
ਤੇਰੀ ਨਾ ਨਾਲ ਰਹੀ ਗੱਲ, ਕੱਲੀ ਦੀ ਧੀ ਨਹੀਂ ਹੈਗੀ, ਮੈਨੂੰ ਸਾਰਾ ਫਿਕਰ ਆ, ਮੈਂ ਆਪੇ ਕਰ ਲੂੰਗਾ। ਉਹ ਯਾਰ ਮੈਨੂੰ ਵੇਚ ਦੇ, ਹੋਰ ਤਾਂ ਕੋਈ ਹੱਲ ਨਹੀਂ।
ਗੱਲ ਵੇਚਣ ਬੂਚਣ ਵਾਲੀ ਕਿਹੜੀ ਹੈਗੀ? ਮੈਂ ਕਿਹਾ ਵੀ ਮੈਂ ਫੈਕਟਰੀ 'ਚ ਲੱਗ ਜਾਂਦੀ ਆ ਨਾ, ਤੂੰ ਮੈਨੂੰ ਉਹ ਲੱਗਣ ਦਿੰਦਾ ਗਾ।
ਤੇ ਕੁੜੀ ਨੂੰ ਕੌਣ ਦੇਖੂਗਾ?
ਨਾ ਮੇਰੀ ਗੱਲ ਸੁਣ ਫਿਰ।
ਯਾਰ ਸਮਾਂ ਤਾਂ ਦੇਈਦਾ ਹੁੰਦਾ, ਇੱਕ ਦਿਨ ਚ ਕਿੱਥੋਂ ਹਾਜ਼ਰ ਕਰਦੇ ਆ? ਬਸ ਇੱਕ ਅੱਧਾ ਦਿਨ ਰੁਕ ਜਾ। ਇਹੀ ਗੱਲ ਆ।
ਮੇਰੀ ਗੱਲ, ਹਾਏ ਰੱਬਾ, ਗੱਲ ਤਾਂ ਸੁਣ ਲਓ ਮੇਰੀ।
ਮੈਂ ਇਹ ਡਰਾਮੇ ਕਰਨ ਲੱਗ ਜਾਂਦੇ ਘਰੇ ਆਉਣ ਵੇਲੇ।
ਤੁਹਾਨੂੰ ਡਰਾਮੇ ਲੱਗਦੇ ਹੈਗੇ। ਜਵਾਕੜੀ ਕਿਵੇਂ ਬਸ ਉਵੇਂ ਕਿੰਨੀ ਬਿਮਾਰ ਹੈਗੀ, ਕਦੇ ਉਧਰ ਖੇਡ ਲੈਂਦੀ ਹੈ, ਕਦੇ ਉਧਰ ਖੇਡ ਲੈਂਦੀ ਹੈਗੀ। ਮੈਂ ਕੀ ਕਰਾਂ, ਮੇਰੀ ਵੀ ਜਾਨ ਨਿਕਲਦੀ ਹੈਗੀ, ਢਿੱਡੋਂ ਜੰਮੀ ਹੋਈ ਹੈਗੀ।
ਸਣੀ ਆਇਆ, ਖੇਡਣ ਚੱਲੀਏ। ਸਣੀ ਓਏ, ਆ ਜਾ। ਚੱਲ।
ਕਿੱਧਰ ਜਾਂਦਾ ਪੁੱਤ?
ਖੇਡਣ ਜਾਂਦਾ ਗਰਾਊਂਡ 'ਚ।
ਗਰਾਊਂਡ 'ਤੇ ਖੇਡਣ ਜਾਂਦਾ? ਕਿੰਨੀ ਠੰਡ ਪਈ ਜਾਂਦੀ ਆ, ਪੈਰਾਂ 'ਚ ਬੂਟ ਬਾਟ ਦਾ ਪਾ ਲਾ।
ਪਾ ਲੂੰ ਆ ਕੇ।
ਜੇ ਠੰਡ ਲੱਗ ਗਈ ਫੇਰ?
ਕੋਈ ਨਾ।
ਨਾਲੇ ਖੇਡਦੇ ਕਿੱਥੇ ਹੁੰਦੇ ਤੁਸੀਂ?
ਗਰਾਊਂਡ 'ਚ।
ਉਹ ਸਕੂਲ ਵਾਲੇ 'ਚ?
ਹਾਂ।
ਇੰਨੀ ਵਾਟ?
ਹਾਂ।
ਤੇ ਤੂੰ ਐਂ ਕਰ ਪੁੱਤ, ਮੈਨੂੰ ਦੱਸ ਯਾਰ, ਇਹ ਤਾਂ ਦੱਸਦਾ ਨਹੀਂ, ਇਹ ਇਹਨੇ ਕੱਲ੍ਹ ਸੱਟਾਂ ਕਿੱਥੋਂ ਖਾਧੀਆਂ?
ਉਹ ਕੱਲ ਹੀ ਸੀ ਗਰਾਊਂਡ 'ਤੇ ਖੇਡੀ ਜਾਂਦੇ ਸੀ ਤਾਂ ਬਾਲ ਗਈ, ਇਹ ਕੰਧ ਤੇ ਟੱਪ ਕੇ ਬਾਲ ਚੱਕਦਾ ਸੀ, ਉਹਦੇ ਡਿੱਗ ਪਈ ਇਹ, ਬਸ ਹੋਰ ਕੁਛ ਨਹੀਂ ਹੋਇਆ।
ਹੂੰ। ਅੱਛਾ। ਕੰਧ ਤੋਂ?
ਕੰਧ ਤੋਂ ਬਸ ਮਾੜਾ ਜਿਹਾ।
ਉੱਥੋਂ। ਫੇਰ ਉਹ ਇਹ ਕਿੰਨਾ ਫਰਕ ਆ ਗੱਲ 'ਚ? ਤੂੰ ਤਾਂ ਕਹਿੰਦਾ ਸੀ ਮੈਂ ਅੜਕ ਕੇ ਡਿੱਗਿਆ, ਡਿੱਗਿਆ ਤੂੰ ਕੰਧ ਤੋਂ ਆ।
ਉਹ ਕੁਛ ਨਹੀਂ ਹੋਇਆ।
ਜੇ ਲੱਤ ਬਾਂਹ ਟੁੱਟ ਜਾਂਦੀ, ਹੋਇਆ ਤਾਂ ਕੁਛ ਵੀ ਹੋਇਆ, ਮੈਨੂੰ ਵੀ ਪਤਾ ਕੁਛ ਨਹੀਂ ਹੋਇਆ। ਜੇ ਲੱਤ ਬਾਂਹ ਟੁੱਟ ਜਾਂਦੀ ਫਿਰ ਸਾਰਾ ਸਿਆਲ ਪਿਆ ਰਹਿੰਦਾ ਤੂੰ।
ਹੂੰ। ਉਹ ਕੁਛ ਨੀ, ਕੋਈ ਨਾ, ਕੁਛ ਨਹੀਂ ਹੋਇਆ।
ਹੈਂ? ਚੰਗਾ ਜਾਓ, ਭਾਜੋ, ਖੇਡੋ।
ਚੱਲ ਓਏ।
ਜਾਓ, ਵਗ ਜਾਓ।
ਉਹ ਫਿਰਦੇ ਰਹਿਣਗੇ, ਹੁਣ ਜਾਣਗੇ ਪਿੰਡ ਦੇ ਪਰਲੇ ਪਾਸੇ ਨਾਲੇ।
ਓਹੋ ਬਾਈ,
ਹਾਂ ਨਹੀਂ
ਨਿਬੜ ਗਿਆ ਕੰਮ ਉਧਰ।
ਮੇਰਾ ਸਾਰਾ।
ਹਾਂ, ਤੇ ਮੈਂ ਜਾਨਾ ਖੇਤ ਨੂੰ।
ਅੱਛਾ
ਜਿਹੜਾ ਤੁਹਾਨੂੰ ਕੱਲ ਮੈਂ ਕੰਮ ਕਿਹਾ ਸੀਗਾ ਤੇ ਉਹਦਾ ਕਰ ਦਿੰਦੇ ਮੇਰਾ ਹੱਲ ਪੰਜ ਹਜ਼ਾਰ ਰੁਪਏ ਦਾ।
ਹਾਂ, ਤੇ ਉਹ ਮੇਰੀ ਗੱਲ ਸੁਣ, ਹਾਲ ਤਾਂ ਮੈਂ ਕਰ ਦੂੰਗਾ। ਤੂੰ ਐਂ ਕਰਨਾ, ਖੇਤ ਦਵਾਈ ਲੈਂਦੀ ਪਈ ਆ ਬਾਥੂ ਜਿਹੀ ਵਾਲੀ, ਜਿਹੜਾ ਉਹਨੇ ਬਾਥੂ ਨਹੀਂ ਹੋਇਆ ਸਰੋਂ ਵਾਲੇ ਪਾਸੇ ਕਣਕ 'ਚ, ਤੇ ਉਹ ਛਿੜਕ ਜਾ ਕੇ ਤੇ ਮੈਂ ਉਧਰ ਤੁਹਾਡੇ ਨਾ ਉਹ ਭੋਲੇ ਕੇ ਵਿਆਹ ਗਾ, ਭੋਲੇ ਦੀ ਕੁੜੀ ਦਾ ਤੇ ਹੈਗਾ ਨਾ।
ਹਾਂ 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 ਹੈਗਾ ਬਈ ਅੱਜ ਨੰਦਨ
ਹਾਂ, ਉਹਨਾਂ ਦੇ ਮੈਂ ਜਾਣਾ ਗਾ ਆਨੰਦਾਂ ਤੇ, ਤੇ ਨਾਲ ਤਾਂ ਮੈਂ ਉਧਰ ਵਿਆਹ ਤੇ ਉਹਨਾਂ ਦੇ ਆਨੰਦਾਂ ਤੇ ਜਾਊਂਗਾ ਤੇ ਨਾਲੇ ਮੈਂ ਪੈਸੇ ਫੜਾ ਆਊਂਗਾ। ਠੀਕ ਹੈ ਨਾ?
ਬਾਈ ਬਣ ਕੇ ਨਾ ਫੜਾਇਆ, ਉਹ ਮਿਹਨਤ ਵਾਲੀ ਗੱਲ ਹੀ ਆ ਹਨਾ।
ਨਾ ਨਾ, ਮੈਂ ਫੜਾ ਕੇ ਆਊਂ ਪੈਸੇ ਜ਼ਰੂਰ।
ਤੇ ਉਹ ਮੇਰੀ ਨਾ ਘਰ ਵਾਲੀ ਉਡੀਕੀ ਜਾਂਦੀ ਆ, ਕੁੜੀ ਬਾਹਲੀ ਬਿਮਾਰ ਹੋਈ ਪਈ ਆ, ਉਹਨੂੰ ਲੈ ਕੇ ਜਾਣਾ।
ਹਾਂ, ਨਹੀਂ ਨਹੀਂ, ਤਾਂ ਹੱਲ ਹੋ ਗਿਆ ਤੇਰਾ ਪੈਸਿਆਂ ਦਾ। ਮੈਂ ਨਾਲੇ ਭੋਲੇ ਕੇ ਜਾਊਂਗਾ ਤੇ ਨਾਲੇ ਤੇਰਾ ਕੰਮ ਕਰੂੰ ਉਧਰ। ਠੀਕ ਹੈ?
ਚੱਲ ਠੀਕ ਆ ਬਈ।
ਹਾਂ, ਤੇ ਉਹ ਸਪਰੇਅ ਕਰ ਜਾ ਕੇ ਚੰਗਾ ਬਾਥੂ ਵਾਲੀ।
ਠੀਕ ਆ ਠੀਕ ਆ ਬਈ।
ਹਾਂ, ਉਹ ਸ਼ਨੇ ਗੱਲ ਸੁਣ ਉਰੇ ਆ,
ਹਾਂਜੀ ਬਾਈ।
ਤੈਨੂੰ ਮੈਂ ਕੰਮ ਕਿਹਾ ਸੀ ਇੱਕ, ਉਹ ਤੂੰ ਕੀਤੀ ਸੀ ਕੰਮ ਬਾਰੇ ਗੱਲ ਆਪਦੇ ਘਰ ਵਾਲੀ ਨਾਲ?
ਬਾਈ ਤੁਹਾਨੂੰ ਮੈਂ ਕੱਲ ਦੱਸਿਆ ਤਾਂ ਸੀਗਾ ਇਹ ਗੱਲ। ਉਹਦਾ ਸਰਦਾ ਨਹੀਂ ਗਾ, ਤੁਹਾਨੂੰ ਪਤਾ ਕੁੜੀ ਛੋਟੀ ਹੈਗੀ, ਉਹ ਵੀ ਬਿਮਾਰ ਠਮਾਰ ਰਹਿੰਦੀ ਆ, ਉਹਦੀ ਵੀ ਸਾਂਭ ਸੰਭਾਲ ਕਰਨੀ ਆ, ਤੜਕੇ ਉਹਨੂੰ ਸਕੂਲ ਤੋਰਨਾ ਹੁੰਦਾ, ਤੁਹਾਨੂੰ ਪਤਾ ਹੀ ਆ ਫਿਰ।
ਹੂੰ ਉਹ ਸਾਂਭ ਸੰਭਾਲ ਤਾਂ ਕਰਨੀ ਹੁੰਦੀ ਆ। ਚੱਲ ਜਿੱਦੇ ਛੁੱਟੀ ਹੁੰਦੀ ਉਹਦੇ ਨਾਲ ਲਿਆ ਕਰੇ ਕੁੜੀ ਨੂੰ, ਇੱਥੇ ਕੰਮ ਧੰਦੇ ਚਾਰ ਰੁਪਈਏ ਹੀ ਉਹ ਹੋਣਗੇ, ਨਾਲ ਜੁੜਨਗੇ।
ਨਹੀਂ ਨਹੀਂ ਬਾਈ, ਪਤਾ ਤੁਹਾਨੂੰ ਪਤਾ ਹੀ ਆ ਵੀ ਸਰਦਾ ਨਹੀਂ ਨਾ, ਫਿਰ ਐਂ ਔਖਾ ਹੋ ਜਾਂਦਾ।
ਹੈਂ ਹੂੰ
ਚਲੋ ਹਾਂ ਹਾਂ।
ਚੱਲ ਮਰਜ਼ੀ ਆ ਉਹਦੀ। ਮੈਂ ਕਹਿੰਦਾ ਵੀ ਚਾਰ ਰੁਪਈਏ ਉੱਤਰ ਜਾਣਗੇ, ਨਾਲ ਕੰਮ ਕਰੂਗੀ, ਘਰ ਦਾ ਕਰਜ਼ਾ ਕਰੂ। ਤਿੰਨ ਚਾਰ ਹਜ਼ਾਰ ਰੁਪਈਆ ਲੈਂਦੀਆਂ, ਉਹ ਕਿਹੜਾ ਮ- ਕਰ ਜਾਂਦੀਆਂ ਥੋੜ੍ਹੇ ਪੈਸਿਆਂ 'ਚ। ਚਲੋ ਮਰਜ਼ੀ ਆ ਉਹਦੀ।
ਚੱਲ ਕੰਮ।
ਸ਼ਨੀ
ਹਾਂਜੀ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਈ। ਹੋਰ ਠੀਕ ਹੋ ਬਾਈ?
ਹਾਂਜੀ ਬਾਈ ਜੀ, ਤੁਸੀਂ?
ਹਾਂ, ਮੈਂ ਤਾਂ ਉਹ ਪੈਸਿਆਂ ਨੂੰ ਕਿਹਾ ਸੀ ਸ਼ਨੀ ਨੇ, ਦੋ ਤਿੰਨ ਦਿਨ ਹੋ ਗਏ
ਹਾਂਜੀ ਬਾਈ ਜੀ, ਕੁੜੀ ਬਹੁਤ ਬਿਮਾਰ ਹੋ ਰਹੀ ਹੈਗੀ।
ਤੇ। ਹਾਂ, ਉਹ ਉਹ ਪ- ਕਹਿੰਦਾ ਸੀ ਮੈਂ ਫੜਾਇਆ, ਮੈਂ ਉਹ ਸਪਰੇਅ ਕਰਨ ਵਾਲੀ ਪਈ ਸੀਗੀ ਖੇਤ, ਮੈਂ ਕਿਹਾ ਤੂੰ ਜਾ ਖੇਤ ਤੇ, ਮੈਂ ਕਿਹਾ ਮੈਂ ਫੜਾਇਆਉਂਗਾ। ਤੇ ਇੱਧਰ ਵਿਆਹ ਤੇ ਆਇਆ ਸੀ ਮੈਂ, ਕਹਿੰਦੇ ਭੋਲੇ ਕੇ ਵਿਆਹ ਨਾ ਤੁਹਾਡੇ ਇੱਧਰ।
ਹਾਂਜੀ ਹਾਂਜੀ ਬਾਈ ਜੀ।
ਹਾਂ,
ਤੇ ਬਾਈ ਜੀ ਤੁਸੀਂ ਕੋਈ ਨਾ ਸਨੀ ਨੂੰ ਹੀ ਫੜਾ ਦਿੰਦੇ, ਤੁਸੀਂ ਕਿਉਂ ਖੇਚਲ ਕੀਤੀ?
ਮੈਂ ਬਾਈ ਇੱਧਰ ਆਉਣੇ ਆਉਣੇ ਫਿਰ ਕੰਮ ਵਾਲੇ ਪਏ, ਧੁੱਪ ਜਿਹੀ ਕੱਢੀ ਸੀ ਰੱਬ ਨੇ ਇੱਕ ਤਾਂ, ਤੇ ਮੈਂ ਕਿਹਾ ਦਵਾਈ ਲਿਆਂਦੀ ਪਈ ਆ, ਪੰਜ ਛੇ ਦਿਨ ਹੋ ਗਏ।
ਅਮ, ਬਾਈ ਜੀ ਬੈਠੋ, ਮੈਂ ਚਾਹ ਬਣਾਉਣੀ ਹੈਗੀ।
ਠੀਕ ਹੀ ਆ ਘਰ ਬਾਰ ਹਨਾ ਬਾਈ?
ਹਾਏ ਰੱਬਾ, ਦੁੱਧ ਵੀ ਥੋੜਾ ਜਿਹਾ ਘਰੇ। ਚੱਲ ਬੈਠੋ ਬਾਈ ਜੀ, ਮੈਂ ਚਾਹ ਬਣਾਉਣੀ ਹੈ।
ਚਾਹ ਵੀ ਪੀਵਾਂਗੇ ਭਾਈ, ਚਾਹ ਵੀ ਪੀ ਕੇ ਜਾਵਾਂਗੇ, ਠੰਡ ਹੋ ਰਹੀ ਆ। ਇਹ ਫਿਰ ਓਏ ਬਾਬਾ ਨਰਵਾਜਾ ਹੋਈ ਜਾਂਦਾ ਹੈ ਇੰਨੇ ਕੁ ਘਰ ਚ।
ਬਾਈ ਜੀ, ਜਿੰਨਾ ਦਿੱਤਾ ਵਾਹਿਗੁਰੂ ਨੇ ਠੀਕ ਆ, ਟਾਈਮ ਪਾਸ ਤਾਂ ਕਰਨਾ ਹੀ ਆ, ਤੁਹਾਨੂੰ ਪਤਾ ਹੀ ਆ ਮਿਹਨਤ ਮਜ਼ਦੂਰੀ ਨਾਲ ਜਿੰਨਾ ਕੁ ਟਾਈਮ ਪਾਸ ਹੋਈ ਜਾਂਦਾ ਵਧੀਆ। ਚਲੋ ਦੋ ਵਕਤ ਦੀ ਰੋਟੀ ਵਧੀਆ ਖਾਈ ਜਾਂਦੇ ਹੈਗੇ।
ਹਾਂ ਤੇ ਗੁੱਡੀ ਹੋਈ ਨਹੀਂ ਫਿਰ ਠੀਕ ਹੈ, ਬਾਬਾ ਚਿਰ ਹੋ ਗਿਆ ਗੁੱਡੀ ਨੂੰ ਢਿੱਲੀ ਹੋਈ ਨੂੰ।
ਬਾਈ ਜੀ, ਪਤਾ ਨਹੀਂ ਤਾਂ ਸਾਡੇ ਤੋਂ ਨਹੀਂ ਗੌਰ ਹੋਈ ਵੀ ਬਸ ਏਦਾਂ ਹੀ ਇੱਥੋਂ ਦਵਾਈ ਦਵਾ, ਇੱਥੋਂ ਦਵਾ, ਪਿੰਡਾਂ ਦੇ ਡਾਕਟਰਾਂ ਤੋਂ ਕਿਹੜਾ ਠੀਕ ਹੁੰਦੇ ਆ ਜਵਾਕ। ਵਿੱਚ ਹੀ ਬਸ ਉਹ ਕਹਿੰਦੇ ਪੀਲੀਆ ਵਿਚਰ ਗਿਆ। ਹੁਣ ਡਾਕਟਰ ਕਹਿੰਦਾ ਸੀ ਜਾਂ ਤਾਂ ਦਾਖਲ ਕਰ ਲਓ, ਹੁਣ ਦਾਖਲ ਵੀ ਤਾਂ ਕਰੀਏ ਜੇ ਹੱਥ 'ਤੇ ਪੈਸੇ ਹੋਣ।
ਉਹ ਭਾਈ ਪਿੰਡਾਂ ਵਾਲੇ ਡਾਕਟਰ ਦਾ ਕਿਹੜਾ ਹੁੰਦਾ, ਕਿਹੜਾ ਮਾੜੀ ਮੋਟੀ ਦਵਾਈ ਦੇ ਦਿੰਦੇ ਹੈਗੇ ਇਹ, ਉਹਦੇ ਨਾਲ ਉਹਨਾਂ ਕੁ ਜਿੰਨਾ ਕੁ ਅਸਰ ਹੁੰਦਾ ਹੈਗਾ ਬੱਚਾ ਠੀਕ ਰਹਿੰਦਾ ਹੈਗਾ। ਆਹ ਲੈ ਜਾਓ ਬਈ ਪੈਸੇ।
ਚਾਹ ਬਣਾਵਾਂ ਬਾਈ ਜੀ?
ਚਾਹ ਪੀਵਾਂਗੇ ਬਾਈ, ਚਾਹ ਵੀ ਪੀ ਕੇ ਜਾਵਾਂਗੇ। ਆ ਪੈਸੇ ਲੈ ਜਾਓ। ਆਹ ਲਓ ਬਈ ਚਾਰ ਹਜ਼ਾਰ ਰੁਪਈਆ।
ਚਲੋ ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ। ਟੈਨਸ਼ਨ ਹੀ ਪਈ ਪਈ ਸੀਗੀ ਜਵਾਕੜੀ ਨੂੰ ਕਿਵੇਂ ਸ਼ਹਿਰ ਲੈ ਕੇ ਜਾਵਾਂ, ਦੋ ਦਿਨ ਹੋ ਗਏ ਨੀਂਦ ਵੀ ਨਹੀਂ ਆਉਂਦੀ ਹੈਗੀ ਗੀ।
ਬੱਚਿਆਂ ਦੀ ਤਾਂ ਗੌਰ ਰੱਖਣੀ ਪੈਂਦੀ, ਠੰਡ ਵਾਲੀ ਪਈ ਜਾਂਦੀ ਹੈ ਨਾ। ਪਹਿਲਾਂ ਤਾਂ ਆਪਾਂ ਗੌਰ ਨਹੀਂ ਕਰਦੇ ਜਵਾਕਾਂ ਦੀ, ਪਹਿਲਾਂ ਤੋਂ ਸਾਂਭ ਕੇ ਰੱਖੀਏ ਬੱਚਿਆਂ ਨੂੰ,
ਉਹ ਤਾਂ ਹੈਗਾ ਬਾਈ ਜੀ।
ਉਹਦਾ ਕਰਕੇ ਫਿਰ ਜਦੋਂ ਇੱਕੇ ਲਖਤ ਹੋ ਜਾਂਦਾ ਹੈਗਾ।
ਮੈਂ ਚਾਹ ਬਣਾਉਣੀ ਆ ਬਾਈ ਜੀ ਤੁਹਾਡੇ ਵਾਸਤੇ।
ਯਾਰ ਭੈਣ ਕਮਾਲ ਦੀ ਹੈ ਨਾ, ਕਿੱਥੇ ਸ਼ਨੀ ਕਿੱਥੇ ਇਹ ਓਏ। ਆ ਮੇਰੇ ਸਾਲਿਆਂ ਨੇ ਇਹਦੇ ਪੇਕਿਆਂ ਨੇ ਡੋਬ ਤੀ ਕਬੂਤਰੀ ਵਰਗੀ ਰੰਨ ਸ਼ਨੀ ਦੇ ਲੜ ਲਾ ਕੇ। ਕੋਈ ਘਰ ਨਹੀਂ ਚੱਜਦਾ ਪਿਆ, ਨਾ ਬਾਰ ਨਹੀਂ ਚੱਜਦਾ, ਬੰਦਾ ਨਹੀਂ ਚੱਜਦਾ। ਮੇਰੇ ਸਾਲਿਆਂ ਨੇ ਕੁਛ ਵੀ ਨਹੀਂ ਸੋਚਿਆ ਓਏ, ਇਹਦੇ ਮਾਪਿਆਂ ਨੇ ਜਮਾਂ ਡੋਬ ਕੇ ਰੱਖਤੀ।